ਨਿਗਾਹ ਪੇਸ਼ੈਂਟ ਦੀ ਉਹਦੇ ਆਪਣੇ ਹੱਥ 'ਚ ਹੈ, ਨਾ ਉਹਦੇ ਰਿਸ਼ਤੇਦਾਰਾਂ ਦੇ ਹੱਥ 'ਚ ਹੈ, ਨਾ ਡਾਕਟਰਾਂ ਦੇ ਹੱਥ 'ਚ ਹੈ। ਜੇ ਬੰਦਾ ਸਮਝਦਾ ਨਹੀਂ ਹੈ, ਖੁਰਾਕ ਫਿਰ ਵੀ ਖਾਈ ਜਾਂਦਾ ਉਸ ਤਰ੍ਹਾਂ ਪਹਿਲਾਂ ਵਰਗਾ ਹੀ, ਸ਼ੂਗਰ ਵਧੀ ਹੁੰਦੀ ਹੈ, ਤਾਂ ਚਾਹੇ ਇਲਾਜ ਕਰ ਵੀ ਦਿਆਂਗੇ, ਉਹਨੇ ਕੰਮ ਨਹੀਂ ਕਰਨਾ।
ਉਹਨੇ ਕੰਮ ਨਹੀਂ ਕਰਨਾ।
ਕੰਮ ਨਹੀਂ ਕਰਨਾ। ਹੁਣ ਬੇਸਿਕਲੀ ਨਾੜੀਆਂ ਪੰਚਰ ਨੇ, ਉਹ ਆਪਾਂ ਪੰਚਰ ਲਾਤੇ ਲੇਜ਼ਰ ਟੀਕੇ ਨਾਲ, ਪਰ ਬਾਅਦ ਸ਼ੂਗਰ ਫਿਰ ਤੋਂ ਵਧਾ ਲਈ ਤਾਂ ਨਵੇਂ ਪੰਚਰ ਹੋ ਜਾਣਗੇ। ਸਭ ਨੂੰ ਲੱਗਦਾ ਹੈ ਇਸ ਤਰ੍ਹਾਂ ਕੈਂਪ ਲੱਗੇ ਕਿ ਅੱਖ ਦਾ ਲੈਂਸ ਪਵਾ ਲਓ ਜੀ, ਪਰ ਉਹ ਅੱਖ ਦਾ ਲੈਂਸ ਅੱਗੇ ਹੁੰਦਾ ਹੈ, ਪਰਦਾ ਪਿੱਛੇ ਹੁੰਦਾ ਹੈ।
ਪਰਦਾ ਪਿੱਛੇ ਹੁੰਦਾ।
ਪਰਦਾ ਪਿੱਛੇ ਹੁੰਦਾ ਹੈ। ਤਾਂ ਪਰਦੇ ਦੀ ਜਾਂਚ ਅਲੱਗ ਕਰਾਉਣੀ ਜ਼ਰੂਰੀ ਹੈ। ਤਾਂ ਕੁਝ ਫੈਕਟਰਸ ਨੇ, ਜਿਸ ਤਰ੍ਹਾਂ ਬੰਦੇ ਨੂੰ ਸ਼ੂਗਰ ਹੈ, ਉਹਦੇ ਨਾਲ ਸਫੇਦ ਮੋਤੀਆ ਵਧੂਗਾ, ਉਹਦੇ ਨਾਲ ਕਾਲਾ ਮੋਤੀਆ ਵੀ ਖਰਾਬ ਹੋਊਗਾ, ਉਹਦੇ ਨਾਲ ਆਪਣਾ ਪਰਦਾ ਵੀ ਖਰਾਬ ਹੋਊਗਾ। ਇਹ ਆਪਣੀ ਅੱਖ ਹੁੰਦੀ ਹੈ, ਆਪਣੀ ਕੈਮਰਾ ਵਰਗੀ ਹੁੰਦੀ ਹੈ। ਇਹ ਫਰੰਟ ਪਾਰਟ ਨੂੰ ਬੋਲਦੇ ਹਾਂ ਅਸੀਂ ਕੋਰਨੀਆ। ਇਹ ਕੋਰਨੀਆ ਹੁੰਦੀ ਹੈ ਜਿਹਦੀ ਅੱਖ ਦਾਨ ਕਰਦੇ ਹਾਂ, ਇਹ ਚੀਜ਼ ਆਪਣੀ ਅੱਖ ਦੀ ਬਦਲੀ ਜਾਂਦੀ ਹੈ। ਇਹਦੇ ਪਿੱਛੇ ਹੁੰਦੀ ਹੈ ਆਪਣੀ ਕਾਲੀ ਪੁਤਲੀ, ਇਹਨੂੰ ਬੋਲਦੇ ਆ ਆਇਰਿਸ। ਇਹ ਹੁੰਦੀ ਕੈਮਰਾ ਦੇ ਅਪਰਚਰ ਵਰਗੇ ਕੰਮ ਕਰਦੀ ਹੈ। ਲਾਈਟ ਪੈਣ ਤੇ ਛੋਟੀ ਹੁੰਦੀ ਹੈ, ਅੰਧੇਰੇ 'ਚ ਵੱਡੀ ਹੋ ਜਾਂਦੀ ਹੈ। ਇਹ ਗੋਰਿਆਂ ਦੀ ਨੀਲੀ ਨੀਲੀ ਹੁੰਦੀ ਹੈ, ਆਪਣੀ ਕਾਲੀ ਹੁੰਦੀ ਹੈ ਇੰਡੀਅਨਸ ਦੀ। ਇਹ ਅੱਖ ਦਾ ਲੈਂਸ ਹੁੰਦਾ ਪਿੱਛੇ, ਇਹ ਸ਼ੀਸ਼ੇ ਵਰਗਾ ਹੁੰਦਾ ਹੈ। ਜੇ ਧੁੰਦਲਾ ਨੂੰ ਬੋਲਦੇ ਹਾਂ ਅਸੀਂ ਸਫੇਦ ਮੋਤੀਆ।
ਹਾਂ ਜੀ, ਅੱਛਾ, ਇਹ ਸਫੇਦ।
ਇਹ ਸਫੇਦ ਮੋਤੀਆ ਹੁੰਦਾ ਹੈ। ਇਹ ਨਜ਼ਰ ਆਉਂਦਾ ਇਸ ਤਰ੍ਹਾਂ, ਇਹ ਨਜ਼ਰ ਵੀ ਆਉਂਦਾ ਬਾਹਰੋਂ ਕਿ ਸਫੇਦ ਅੱਖ ਸਫੇਦ ਹੋ ਗਈ ਅੰਦਰੋਂ। ਤੇ ਅੱਖ ਦਾ ਜਿਹੜੀ ਇਹ ਲੈਂਸ ਦਾ ਕੰਮ ਹੁੰਦਾ ਕਿ ਅੱਖ ਦੀ ਇਹ ਜਿਹੜੀ ਲਾਈਟ ਪੈਂਦੀ ਅੱਖ 'ਚ, ਹੁਣ ਮੈਂ ਤੁਹਾਨੂੰ ਦੇਖ ਕੇ ਪਛਾਣ ਰਿਹਾ, ਇਹ ਲਾਈਟ ਜਾਂਦੀ ਅੱਖ ਦੇ ਅੰਦਰ, ਪਿਛਲੇ ਪਰਦੇ ਉੱਪਰ ਜਾ ਕੇ ਫੋਕਸ ਕਰਦੀ ਹੈ। ਇਹਨੂੰ ਅਸੀਂ ਬੋਲਦੇ ਹਾਂ ਰੈਟਨਾ, ਜਿਹਦੇ 'ਚ ਖੂਨ ਦੀ ਨਾੜੀਆਂ ਨੇ ਜਿਹੜੀ ਸ਼ੂਗਰ ਨਾਲ ਡੈਮੇਜ ਹੁੰਦੀਆਂ ਨੇ।
ਇਹ ਸ਼ੂਗਰ ਨਾਲ ਆਹ ਨਾੜੀਆਂ ਜਿਹੜੀਆਂ ਨੇ?
ਇਹ ਨਾੜੀਆਂ ਡੈਮੇਜ ਹੁੰਦੀਆਂ ਨੇ। ਇੱਕ ਗੱਲ, ਇੱਕ ਬਿਮਾਰੀ ਹੋਰ ਹੁੰਦੀ ਹੈ, ਇੱਕ ਸਫੇਦ ਮੋਤੀਆ ਤੁਸੀਂ ਸਮਝ ਗਏ, ਦੂਜਾ ਹੁੰਦਾ ਕਾਲਾ ਮੋਤੀਆ।
ਕਾਲਾ ਮੋਤੀਆ, ਬਿਲਕੁਲ।
ਉਹ ਆਪਣੀ ਅੱਖ ਹੁੰਦੀ ਹੈ ਇਸ ਤਰ੍ਹਾਂ ਸੋਚੋ ਕਿ ਟੇਬਲ ਟੈਨਿਸ ਬਾਲ ਵਰਗੀ ਹੁੰਦੀ ਹੈ ਜਾਂ ਫੁੱਟਬਾਲ ਮੰਨ ਲਓ। ਜੇ ਆਪਾਂ ਹਵਾ ਭਰਦੇ ਹਾਂ, ਆਪਾਂ ਫੁੱਟਬਾਲ 'ਚ ਕਹਿੰਦਾ 20 ਪਾਉਂਡ ਭਰ ਲਓ, ਤਾਂ ਅੱਖ ਦਾ ਪ੍ਰੈਸ਼ਰ ਵੀ ਹੁੰਦਾ ਹੈ, ਜਿਸ ਤਰ੍ਹਾਂ ਬਾਡੀ ਦਾ ਬਲੱਡ ਪ੍ਰੈਸ਼ਰ ਹੁੰਦਾ ਹੈ, ਜੇ 20 ਤੋਂ ਉੱਪਰ ਹੁੰਦਾ, ਨਾਰਮਲ ਹੁੰਦਾ 10 ਤੋਂ ਲੈ ਕੇ 20 ਤੱਕ।
10 ਤੋਂ ਲੈ ਕੇ 20 ਪ੍ਰੈਸ਼ਰ ਜਿਹੜਾ
20 ਤੱਕ ਮਿਲੀਮੀਟਰ ਆਫ ਮਰਕਰੀ, ਉਸ ਤੋਂ ਉੱਪਰ ਉਹਨੂੰ ਅਸੀਂ ਕਹਿੰਦੇ ਕਾਲਾ ਮੋਤੀਆ। ਕਾਲਾ ਮੋਤੀਆ ਨਜ਼ਰ ਨਹੀਂ ਹੁੰਦਾ, ਪਰ ਉਹ ਅੱਖ ਦਾ ਪ੍ਰੈਸ਼ਰ ਵੱਧਦਾ ਹੈ। ਅੱਖਾਂ ਦਾ ਬੀਪੀ ਹਾਈ ਹੋ ਗਿਆ ਸੋਚੋ।
ਜਿਵੇਂ ਅੱਖਾਂ ਦਾ ਬੀਪੀ, ਜਿਵੇਂ ਬਾਡੀ ਦਾ ਬੀਪੀ ਹਾਈ ਹੁੰਦਾ, ਸਿੰਪਲ ਭਾਸ਼ਾ ਦੇ ਵਿੱਚ ਕਹਿ ਦਈਏ।
ਅੱਖਾਂ ਦਾ ਬੀਪੀ ਵਧਣ ਨੂੰ ਅਸੀਂ ਕਹਿੰਦੇ ਕਾਲਾ ਮੋਤੀਆ। ਉਹਦੇ ਨਾਲ ਕੀ ਹੁੰਦਾ, ਅੱਖ ਦੇ ਪਿੱਛੇ ਨਸ ਹੁੰਦੀ ਹੈ। ਹੁਣ ਮੈਂ ਤੁਹਾਨੂੰ ਦੇਖ ਰਿਹਾ, ਇਹ ਅੱਖ ਦੀ ਲਾਈਟ ਦੀ ਕਿਰਨਾਂ ਕਿਰਨਾਂ ਗਈਆਂ, ਪਰਦੇ ਉੱਪਰ ਫੋਕਸ ਹੋ ਗਈਆਂ। ਉਹ ਲਾਈਟ ਜਿਹੜੀ ਫੋਕਸ ਹੋ ਕੇ ਆਪਣੇ ਜਾਂਦੀ ਦਿਮਾਗ ਤੱਕ। ਉਹ ਮੈਂ ਤੁਹਾਨੂੰ ਦੇਖ ਰਿਹਾ, ਤੁਹਾਨੂੰ ਪਛਾਣ ਰਿਹਾ, ਅੱਖ ਮੇਰੀ ਦੇਖ ਰਹੀ ਹੈ, ਪਰ ਪਛਾਣਦਾ ਮੇਰਾ ਦਿਮਾਗ ਹੈ। ਇਸ ਤਰ੍ਹਾਂ ਕੰਪਿਊਟਰ ਆਪਣਾ, ਇਹ ਆਪਣਾ ਮੋਨੀਟਰ ਹੈ, ਥੱਲੇ ਆਪਣਾ ਹੈਗਾ CPU। ਜਿਹੜੀ ਤਾਰ ਜੋੜਦੀ ਹੈ ਮੋਨੀਟਰ ਨੂੰ CPU ਨਾਲ, ਉਹਨੂੰ ਅਸੀਂ ਬੋਲਦੇ ਹਾਂ ਆਪਟਿਕ ਨਰਵ।
ਆਪਟਿਕ ਨਰਵ ਇਹਨੂੰ ਕਹਿੰਦੇ।
ਇਹ ਨਸ ਹੁੰਦੀ ਹੈ ਜਿਹੜੀ ਨਿਗਾਹ ਸਾਰੇ ਸਿਗਨਲ ਲੈ ਕੇ ਜਾਂਦੀ ਦਿਮਾਗ 'ਚ। ਇਹ ਕਾਲੇ ਮੋਤੀ ਨਾਲ ਨਸ ਡੈਮੇਜ ਹੁੰਦੀ ਹੈ। ਸ਼ੂਗਰ ਕਿਸੇ ਦੇ 250 300 ਹੈਗੀ ਹੈ, ਉਹ ਇਗਨੋਰ ਕਰੀ ਜਾਂਦਾ, ਆਪਣਾ ਕੰਮ ਚਲੀ ਜਾਂਦਾ। ਜਦ ਤੱਕ ਸਾਡੇ ਕੋਲ ਆਉਂਦੇ ਨੇ, ਉਹ ਲੇਟ ਹੋ ਜਾਂਦੇ ਨੇ।
ਲੇਟ ਹੋ ਜਾਂਦਾ।
ਤਾਂ ਜਿਹੜੇ ਬੱਚਿਆਂ ਦੀ ਸ਼ੂਗਰ ਹੈ ਕਿ ਉਹਨੇ ਵਿਦਨ ਜਦ ਤੱਕ ਜਦੋਂ ਉਹਨੂੰ ਸ਼ੂਗਰ ਹੋਈ, ਨਾਲ ਦੀ ਨਾਲ ਉਹਨੇ ਸਾਡੇ ਕੋਲ ਪਹੁੰਚ ਜਾਣਾ।
ਨਹੀਂ ਤਾਂ ਉਹ ਬੱਚਿਆਂ ਨੂੰ ਇਨਸੂਲਿਨ ਦਾ ਟੀਕਾ ਨਹੀਂ ਲੱਗਿਆ, ਉਹਨੇ ਚਲੇ ਜਾਣਾ ਕੋਮਾ 'ਚ, ਬੇਹੋਸ਼ ਹੋਣਾ।
ਉਹਨੇ ਬੇਹੋਸ਼
ਬੇਹੋਸ਼ ਹੋਣਾ, ਤਾਂ ਡਾਇਗਨੋਸ ਹੋ ਹੀ ਜਾਣਾ ਹੋਣਾ।
ਜਿਵੇਂ ਤੁਸੀਂ ਹੁਣ ਬੱਚਿਆਂ ਦੀ ਗੱਲ ਕੀਤੀ ਹੈ, ਹੁਣ ਜਿਵੇਂ ਜਮਾਂਦਰੂ ਦੇ ਵਿੱਚ ਨਿਕਲ ਰਹੇ ਨੇ ਬੱਚੇ, ਪੈਦਾ ਹੁੰਦੇ ਨੇ, ਉਹਨਾਂ ਨੂੰ 3-4 ਸਾਲ ਬਾਅਦ ਸ਼ੂਗਰ ਡਿਟੈਕਟ ਹੋ ਜਾਂਦੀ ਹੈ ਤੇ ਇਨਸੂਲਿਨ ਲੱਗਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਦੀ ਨਿਗਾਹ ਦੇ ਉੱਤੇ ਵੀ ਬਹੁਤ ਫਰਕ ਪੈਂਦਾ।
ਬਿਲਕੁਲ ਬਿਲਕੁਲ
ਜੇ ਆਪਾਂ ਉਹਨਾਂ ਦੇ ਵੀ ਆਪਾਂ ਜੇ ਕੇਸ ਪਕੜਦੇ ਹਾਂ, ਕੈਚ ਕਰਦੇ ਹਾਂ, ਆਪਾਂ ਇਲਾਜ ਜਾਣੀ ਸੰਭਵ ਹੈ, ਆਪਾਂ ਕਰ ਸਕਦੇ ਹਾਂ ਫਰਕ?
ਬਿਲਕੁਲ। ਮੈਂ ਜਦ ਮੈਂ ਪੁਰਾਣੀ ਗੱਲ ਕਰ ਰਿਹਾ, 30 ਸਾਲ ਪੁਰਾਣੀ ਗੱਲ ਕਰ ਰਿਹਾ ਮੈਂ, ਹੁਣ ਪਹਿਲਾਂ ਹੀ ਤੁਹਾਨੂੰ ਅਕਰਮ ਦੀ ਗੱਲ ਕਰ ਰਿਹਾ ਸੀਗਾ। ਉਹਨੂੰ ਜਨਮਾਂਦਰੂ ਸ਼ੂਗਰ ਹੈ, ਇਨਸੂਲਿਨ ਵਾਲੀ ਸ਼ੂਗਰ ਹੈ। ਜਦ ਉਹ ਕੈਪਟਨ ਸੀਗਾ ਪਾਕਿਸਤਾਨ ਦਾ, ਫਾਸਟ ਬੋਲਰ ਸੀਗਾ, ਉਹਨੂੰ ਚੋਟ ਲੱਗਦੀ ਹੋਣੀ, ਪਰ ਤਾਂ ਵੀ ਉਹ ਇਨਸੂਲਿਨ ਦਾ ਟੀਕਾ ਲਾ ਕੇ ਵੀ ਖੇਲਦਾ ਸੀਗਾ।
ਇਨਸੂਲਿਨ ਦਾ ਟੀਕਾ ਲਾ ਕੇ?
ਹਾਂ, ਉਸ ਵੇਲੇ ਕੈਪਟਨ ਹੋਣ ਦੇ ਬਾਵਜੂਦ ਉਹ ਵੀ ਉਹ ਕਰਦਾ ਸੀਗਾ। ਤਾਂ ਕਹਿਣ ਦਾ ਮਤਲਬ ਬੰਦੇ ਦੇ ਕੇਅਰ ਤੇ ਹੈ।
ਕੇਅਰ ਤੇ ਹੈ।
ਕੇਅਰ ਤੇ ਹੈ। ਜਿਹੜਾ ਬੰਦਾ ਸਮਝਦਾ ਨਹੀਂ ਹੈ, ਕੇਅਰ ਨਹੀਂ ਕਰਦਾ, ਉਹਨੇ ਵੈਸੇ ਹੀ ਜੋ ਮਰਜ਼ੀ ਅਸੀਂ ਕਰ ਲਈਏ, ਕੋਈ ਇਲਾਜ ਦੇ ਕੰਮ ਨਹੀਂ ਕਰਨਾ।
ਕੋਈ ਦੂਰੋਂ ਆ ਰਿਹਾ ਹੈ, ਆਪਾਂ ਕਿੰਨਾ ਸਮਾਂ ਉਰੇ ਮਰੀਜ਼ ਨੂੰ ਰੱਖਦੇ ਹੁੰਦੇ ਹਾਂ? ਜੇ ਮੰਨ ਲਓ ਕੋਈ ਆਪਰੇਟ ਕਰਵਾਉਂਦਾ, ਸ਼ੂਗਰ ਦਾ ਮਰੀਜ਼ ਆਉਂਦਾ, ਤਾਂ ਕਿੰਨਾ ਕੁ ਸਮਾਂ ਉਰੇ ਲੱਗਦਾ?
ਦੇਖੋ, 100 ਚੋਂ ਜਿਹੜੇ ਬੰਦਿਆਂ ਨੂੰ ਸ਼ੂਗਰ ਦਾ ਡੈਮੇਜ ਹੁੰਦਾ ਹੈ, ਉਹਨਾਂ ਦਾ ਪਹਿਲਾਂ ਆਪਾਂ ਦਵਾਈ ਪਾ ਕੇ ਸਾਰਾ ਡਿਟੇਲ ਚੈੱਕ ਕਰਦੇ ਹਾਂ, ਘੰਟਾ ਲੱਗਦਾ ਹੈ। ਉਹਦੇ ਬਾਅਦ ਅੱਖਾਂ ਦੇ ਸਕੈਨ ਕਰਦੇ ਹਾਂ, ਕੋਈ ਹੋਰ ਸਾਡੇ ਕੋਲ ਅਲਟਰਾਸਾਊਂਡ ਉਹ ਵੀ ਕਰਨਾ ਪੈਂਦਾ ਕਦੀ ਕਦੀ। ਜੇ ਤਾਂ ਇਲਾਜ ਓਪੀਡੀ ਵਾਲਾ ਕੰਮ ਹੈ, ਮਤਲਬ ਲੇਜ਼ਰ ਜਾਂ ਇੰਜੈਕਸ਼ਨ, ਉਹ ਤਾਂ ਬਸ 2 ਘੰਟੇ ਵਾਪਸ ਭੇਜਦੇ ਹਾਂ। ਜੇ ਤਾਂ ਕਿਸੇ ਨੂੰ ਆਪਰੇਸ਼ਨ ਕਰਨਾ ਪੈਂਦਾ, ਉਹ ਵੀ ਓਵਰਨਾਈਟ ਸਟੇ ਨਹੀਂ ਹੁੰਦਾ ਅੱਜ ਕੱਲ੍ਹ ਸਾਰਾ, ਉਹਨੂੰ ਬੋਲਦੇ ਸ਼ਾਰਟ ਸਟੇ ਪ੍ਰੋਸੀਜਰ, 3-4 ਆਵਰ ਵਾਪਸ ਭੇਜਦੇ ਆ। ਪਹਿਲਾਂ ਸੀਗਾ ਪੇਸ਼ੈਂਟ ਨੂੰ ਰੱਖਦੇ ਸੀਗੇ, ਅੱਜ ਕੱਲ੍ਹ ਮੋਸਟਲੀ ਰੱਖਦੇ ਨਹੀਂ ਹੈਗੇ, ਰਾਤ ਨੂੰ ਰੱਖਦੇ ਨਹੀਂ ਹੈਗੇ।
ਅੱਜ ਰੱਖਦੇ ਨਹੀਂ ਹੈਗੇ। ਜੇ ਮੰਨ ਲਓ ਮਾਰਨਿੰਗ ਆਉਂਦਾ ਤਾਂ ਕੋਸ਼ਿਸ਼ ਰਹਿੰਦੇ ਕਿ ਸ਼ਾਮ ਤੱਕ ਆਪਾਂ ਘਰ ਭੇਜ ਦਈਏ।
ਸ਼ਾਮ ਤੱਕ ਬਿਲਕੁਲ ਬਿਲਕੁਲ ਸਹੀ ਕਿਹਾ। ਇਹ ਸ਼ੂਗਰ ਦੀ ਬਿਮਾਰੀ ਹੈਗੀ ਚੋਰ ਵਰਗੀ। ਕਈ ਵਾਰੀ ਬੰਦੇ ਨੂੰ ਪਤਾ ਹੀ ਨਹੀਂ ਚੱਲਦਾ ਕਿ ਮੇਰੀ ਨਿਗਾਹ ਚਲੇ ਗਈ ਹੈ। ਜਦ ਤੱਕ ਉਹ ਸਾਡੇ ਕੋਲ ਪਹੁੰਚਦਾ ਹੈ, ਉਹ ਨਿਗਾਹ ਕਾਫੀ ਹੱਦ ਤੱਕ ਜਾ ਚੁੱਕੀ ਹੁੰਦੀ ਹੈ।
ਜਾ ਚੁੱਕੀ ਹੁੰਦੀ ਹੈ।
ਔਰ ਉੱਪਰੋਂ ਹੈ ਕਿ ਰੱਬ ਨੇ ਦੋ ਅੱਖਾਂ ਬਣਾਈਆਂ ਨੇ। ਕਈ ਵਾਰੀ ਹੁੰਦਾ ਕਿ ਇੱਕ ਅੱਖ ਦੀ ਨਿਗਾਹ ਚੱਲਦੀ ਹੈ, ਬੰਦੇ ਨੂੰ ਲੱਗਾ ਮੈਨੂੰ ਕੋਈ ਮੋਤੀ ਹੋਣਾ, ਉਹ ਬੰਦਾ ਚੈੱਕ ਨਹੀਂ ਕਰਦਾ। ਮੇਰੇ ਕੋਲ ਕੱਲ੍ਹ ਪੇਸ਼ੈਂਟ ਆਇਆ ਸੀਗਾ, ਉਹਨੂੰ ਲੱਗਿਆ ਕਿ ਮੇਰੇ ਮੋਤੀ ਹੈ, ਮੋਤੀ ਹੈ, ਉਹ ਉਹਨੂੰ ਚੈੱਕ ਨਹੀਂ ਕਰਾਈ। ਜਦ ਤੱਕ ਮੇਰੇ ਕੋਲ ਆਇਆ ਤਾਂ ਪਰਦਾ ਬੁਰੀ ਤਰ੍ਹਾਂ ਡੈਮੇਜ ਹੋ ਗਿਆ ਸੀਗਾ, ਤਾਂ ਸ਼ੂਗਰ ਨਾਲ, ਤੇ ਸ਼ੂਗਰ ਨਾਲ ਅੱਖ ਦੇ ਉੱਪਰ ਬਲੀਡਿੰਗ ਹੋ ਗਈ ਸੀਗੀ। ਤਾਂ ਉਹ ਹੈ ਕਿ ਕਿਉਂਕਿ ਦੋ ਅੱਖਾਂ ਨੇ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਉਹ ਤਾਂ ਭੱਜ ਕੇ ਆਉਂਦਾ, ਪਰ ਅੱਖ ਲਈ ਪੇਸ਼ੈਂਟ ਨੂੰ ਉੱਪਰੋਂ ਡਾਕਟਰਾਂ ਨੂੰ ਵੀ ਕਈ ਵਾਰੀ ਕਹਿਣਾ ਪੈਂਦਾ ਕਿ ਆਪਣਾ ਅੱਖ ਦਾ ਪਰਦਾ ਜ਼ਰੂਰ ਚੈੱਕ ਕਰਾਓ।
ਯਾਨੀ ਇਹ ਇੰਨਾ ਜ਼ਿਆਦਾ ਜ਼ਰੂਰੀ ਹੈ ਤੇ ਇਹਨੂੰ ਜਮੀ ਲਾਈਟਲੀ ਨਹੀਂ ਲੈਣਾ ਚਾਹੀਦਾ।
ਬਿਲਕੁਲ। ਜਿਹੜੇ ਬੰਦੇ ਨੂੰ ਸ਼ੂਗਰ ਹੈ, ਜੇ ਪਤਾ ਲੱਗਿਆ ਆਪਾਂ ਨੂੰ ਸ਼ੂਗਰ ਹੈਗੀ ਹੈ, ਤਾਂ ਉਹਨੂੰ ਹੈ ਕਿ ਨਾਲ ਦੀ ਨਾਲ ਆਪਣਾ ਸ਼ੂਗਰ ਟੈਸਟ ਕਰਾਈ, ਕਿਡਨੀ ਫੰਕਸ਼ਨ ਟੈਸਟ ਕਰਾਏ, ਤਾਂ ਅੱਖ ਦਾ ਪਰਦਾ, ਉਹਨੂੰ ਬੋਲਦੇ ਰੈਟੀਨਾ ਚੈੱਕਅਪ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਜੇ ਸਭ ਫਰਜ਼ ਕਰੋ ਠੀਕ ਵੀ ਹੈ, ਤਾਂ ਸਾਲ 'ਚ ਦੋ ਵਾਰ ਕਰਨਾ ਹੀ ਕਰਨਾ ਹੈ।
ਇੱਕ ਸਾਲ ਦੇ ਵਿੱਚ ਕਰਵਾਉਣਾ ਹੀ ਕਰਵਾਉਣਾ।
ਦੋ ਵਾਰ ਕਰਨਾ ਐਜ਼ਿਊਮਿੰਗ ਕਿ ਠੀਕ ਹੈ ਕਿ ਸ਼ੂਗਰ ਕੰਟਰੋਲ ਰਹਿ ਰਹੀ ਹੈ ਆਪਣੀ, ਬੰਦਾ ਪ੍ਰੋਪਰ ਸਮਝਦਾ ਹੈ, ਇਲਾਜ ਕਰ ਰਿਹਾ ਹੈ, ਤਾਂ ਵੀ ਆਪਾਂ ਨੂੰ ਸਾਲ 'ਚ ਦੋ ਵਾਰ ਚੈੱਕ ਕਰਾਉਣਾ ਹੀ ਕਰਨਾ।
ਕਰਵਾਉਣਾ ਹੀ ਚਾਹੀਦਾ ਹੈ, ਯਾਨੀ ਇਹਦੇ ਵਿੱਚ ਜਮੀ ਘੋਲ ਨਹੀਂ ਕਰਨੀ ਚਾਹੀਦੀ।
ਜਿਹੜਾ ਵਾਈਟ ਹਿੱਸਾ ਹੈ, ਇਹਦੇ 'ਚ ਆਪਾਂ ਟੀਕਾ ਲਾਉਂਦੇ ਆ, ਉਹ ਅੰਦਰ ਜਾ ਕੇ ਜਿਹੜੀ ਖੂਨ ਦੀ ਨਾੜੀ ਲੀਕ ਕਰਦੀ ਹੈ, ਉਹਨੂੰ ਬੰਦ ਕਰਦਾ ਹੈ।
ਅੱਛਾ, ਉਹ ਇੰਜੈਕਸ਼ਨ ਦੇ ਨਾਲ?
ਇੰਜੈਕਸ਼ਨ ਲਾਉਂਦੇ ਆ ਅਸੀਂ ਅੱਖ ਦੇ ਅੰਦਰ, ਹੈ। ਓਪੀਡੀ ਪ੍ਰੋਸੀਜਰ ਹੈ, it's just 1 minute job. ਉਹ ਦਵਾਈ ਲਾਉਂਦੇ ਹੈ ਤਾਂ ਅੱਖ ਵਿੱਚ ਉਹ ਜਿਹੜੀ ਨਾੜੀ ਖੂਨ ਲੀਕ ਕਰਦੀ ਹੈ, ਉਹਨੂੰ ਬੰਦ ਕਰਕੇ ਆਪਾਂ ਉਹਦੇ ਨਾਲ ਲੀਕੇਜ ਬੰਦ ਕਰਦੇ ਹਾਂ। ਤਾਂ ਟੀਕੇ ਵੀ ਸਾਨੂੰ ਕਈ ਵਾਰ ਟੀਕੇ ਦਾ ਅਸਰ ਰਹਿੰਦਾ ਮੋਸਟਲੀ ਮਹੀਨੇ ਤੋਂ ਲੈ ਕੇ 2 ਮਹੀਨੇ ਤੱਕ। ਉਹ ਅਗੇਨ ਡਿਪੈਂਡ ਕਰਦਾ ਡੈਮੇਜ ਕਿੰਨਾ ਹੋ ਗਿਆ ਆਪਣੀ ਅੱਖ ਦਾ ਸ਼ੂਗਰ ਨਾਲ। ਕਿਸੇ ਨੂੰ ਕਈ ਵਾਰੀ ਟੀਕੇ ਦੀ ਲੋੜ ਨਹੀਂ ਪੈਂਦੀ, ਕਈਆਂ ਨੂੰ 1, 2, 10, 20 ਕਈ ਵਾਰੀ ਟੀਕੇ ਲਾਣੇ ਪੈਂਦੇ, ਬੇਸਡ ਕਿ ਬਿਮਾਰੀ ਕਿੰਨੀ ਹੈ।
20 ਟੀਕੇ ਵੀ ਲਾਣੇ ਪੈ ਸਕਦੇ ਨੇ।
ਡਿਪੈਂਡ ਕਰਦਾ ਨੁਕਸ ਕਿੰਨਾ, ਮਹੀਨੇ ਮਹੀਨੇ ਬਾਅਦ।
ਨੈਚੁਰਲ ਤਰੀਕੇ ਦੇ ਨਾਲ ਨਿਗਾਹ ਠੀਕ ਹੋ ਸਕਦੀ ਹੈ? ਜਿਵੇਂ ਲੋਕਾਂ ਨੂੰ ਆਦਤ ਪੈ ਜਾਂਦੀ ਹੈ ਕਿ ਗਾਜਰ ਖਾਣੀ ਸ਼ੁਰੂ ਕਰ ਦਿੰਦੇ ਨੇ, ਹਰੀਆਂ ਸਬਜ਼ੀਆਂ ਖਾਣੀਆਂ ਸ਼ੁਰੂ ਕਰ ਦਿੰਦੇ ਨੇ। ਇਹ ਕਿ ਡਾਕਟਰ ਦੇ ਉਹ ਕਿਉਰੇ ਤੋਂ ਬਿਨਾਂ ਜਾਂ ਉਹਨਾਂ ਦੇ ਡਿਸਕਸ ਤੋਂ ਬਿਨਾਂ ਆਪਾਂ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ?
ਬਿਲਕੁਲ, ਬਹੁਤ ਅੱਛਾ ਕੁਐਸਚਨ ਤੁਹਾਡਾ ਹੈਗਾ। ਜੇ ਬੰਦਾ ਸਮਝਦਾਰ ਹੈ ਕਿ ਆਪਣਾ ਦੇਖੋ, basically sugar majority of case ਤਾਂ ਡਾਈਟ ਦੀ ਖੇਲ ਹੈ। ਦੋ ਗੱਲਾਂ ਨੇ ਜਿਹੜੀ ਸ਼ੂਗਰ ਖਰਾਬ ਕਰਦੀਆਂ ਨੇ। ਮੈਂ ਬੱਚਿਆਂ ਦੀ ਸ਼ੂਗਰ ਦੀ ਗੱਲ ਨਹੀਂ ਕਰ ਰਿਹਾ, ਉਹ ਤਾਂ ਜਨਮਾਂਤਰ ਜੈਨੇਟਿਕ ਹੁੰਦੀ ਹੈ। ਜਿਹੜੀ ਅਡਲਟਸ ਦੀ ਹੁੰਦੀ ਹੈ, ਬੇਸਿਕਲੀ ਹੁੰਦੇ ਲਾਈਫ ਸਟਾਈਲ ਕਰਕੇ ਕਿ ਆਪਣਾ ਖਾਣਾ ਪੀਣਾ ਠੀਕ ਨਹੀਂ ਹੈਗਾ ਤੇ ਐਕਸਰਸਾਈਜ਼ ਨਹੀਂ ਹੁੰਦੀ, ਚੱਲਦੇ ਫਿਰਦੇ ਨਹੀਂ ਹੈਗੇ ਬੰਦੇ, ਬਸ ਸਾਰਾ ਟਾਈਮ ਬੈਠੇ ਹੁੰਦੇ ਨੇ, ਉਹਦੇ ਨਾਲ ਸ਼ੂਗਰ ਖਰਾਬ ਹੁੰਦੀ ਹੈ।
ਉਹਦੇ ਨਾਲ ਸ਼ੂਗਰ ਦੀ ਦਿੱਕਤ।
ਦੂਜੀ ਗੱਲ ਹੈ ਕਿ ਆਪਣਾ ਪ੍ਰੋਸੈਸਡ ਫੂਡ, ਜਿਹੜਾ ਵੀ ਸਮਾਨ ਤੁਸੀਂ ਕੁਝ ਖਾਂਦੇ ਹੋ, ਚਾਹੇ ਰੈਸਟੋਰੈਂਟ ਖਾਂਦੇ ਹੋ, ਜਿਹੜਾ ਵੀ ਪੈਕਡ ਫੂਡ ਆਉਂਦਾ ਹੈ, ਉਹਦੇ 'ਚ ਕੈਮੀਕਲ ਪਾਏ ਹੁੰਦੇ ਨੇ ਉਹਦੀ ਲਾਈਫ ਪ੍ਰੋਲੋਂਗ ਕਰਨ ਲਈ। ਚਾਹੇ ਬਿਸਕੁਟ ਖਾਓ, ਚਿਪਸ ਖਾਓ, ਉਹ ਤਾਂ ਹੀ ਤੁਸੀਂ ਮਹੀਨੇ ਬਾਅਦ ਖਾਂਦੇ ਹੋ ਪੈਕ ਹੋਣ ਤੋਂ ਬਾਅਦ, ਕਿਉਂਕਿ ਉਹਦੇ 'ਚ ਪ੍ਰੀਜ਼ਰਵੇਟਿਵ ਪਾਏ ਨੇ। ਉਹ ਪ੍ਰੀਜ਼ਰਵੇਟਿਵ ਸਾਰੀ ਬਾਡੀ ਨੂੰ ਹੋਰ ਖਰਾਬ ਕਰਦੇ ਨੇ।
ਉਹ ਹੋਰ ਜ਼ਿਆਦਾ ਖਰਾਬ।
ਤੇ ਐਸ ਫਾਰ ਐਸ ਪੋਸੀਬਲ ਆਪਣਾ ਹੋ ਕਿ ਤੁਸੀਂ ਜਿਹੜਾ ਫਰਜ਼ ਕਰੋ ਫਲ ਵੀ ਖਾਣਾ ਹੈ, ਜਿਹੜਾ ਅੱਜ ਦੇ ਮੌਸਮ ਫਰੈਸ਼ ਮਿਲ ਰਿਹਾ ਉਹ ਲੈਣਾ ਆਪਾਂ। ਹੁਣ ਗਰਮੀਆਂ 'ਚ ਆਪਾਂ ਐਪਲ ਨਹੀਂ ਖਾਣੇ। ਕਈ ਲੋਕ ਕਹਿੰਦੇ ਐਪਲ ਖਾਣੇ, ਪਰ ਉਹ ਆਏ ਕੋਲਡ ਸਟੋਰੇਜ ਤੋਂ ਆਏ ਨੇ, ਉਹਨਾਂ 'ਚ ਕੈਮੀਕਲ ਪਾਏ ਨੇ। ਜਿਹੜਾ ਅੱਜ ਫਰਜ਼ ਕਰੋ ਗਰਮੀਆਂ ਦਾ ਮੌਸਮ, ਫਰੂਟ ਕੀ ਹੁੰਦੇ ਨੇ ਆਪਣੇ, ਇਹ ਖਾਓ, ਆਪਣੇ ਪਪਾਇਆ ਖਾਓ, ਆਪਣਾ ਅੰਬ ਖਾਓ, ਆਪਣੇ ਖਰਬੂਜਾ ਖਾਓ।
ਖਰਬੂਜਾ ਖਾਓ, ਤਰਬੂਜ ਖਾਓ, ਜਿਹੜੇ ਮੌਸਮ ਦੇ ਹਿਸਾਬ ਦੇ ਨਾਲ ਹੀ ਖਾਣਾ ਹੈ।
ਸੀਜ਼ਨਲ ਫਰੂਟ ਖਾਣਾ ਹੈ ਤੇ ਜਿੰਨਾ ਹੋ ਸਕੇ ਜੇ ਆਪਣੇ ਤੁਹਾਡੇ ਕੋਲ ਆਪਣੇ ਬਾਗ ਨੇ, ਉੱਥੇ ਆਪਣਾ ਖਾਣਾ ਪ੍ਰੋਪਰ ਉਗਾਓ, ਆਰਗੈਨਿਕ ਖਾਣਾ ਖਾਓ।
ਆਰਗੈਨਿਕ ਖਾਣਾ ਖਾਓ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
Thank you. ਦੇਖੋ, ਜਦ ਤੱਕ ਇਨਸਾਨ ਨੂੰ ਲਾਈਟ ਨਜ਼ਰ ਆਉਂਦੀ ਹੈ, ਇਹਦੇ 'ਚ ਉਮੀਦ ਹੁੰਦੀ ਹੈ, ਉਮੀਦ ਹੈ ਕਿ ਨਿਗਾਹ ਉਮੀਦ ਹੈ, ਗਰੰਟੀ। ਉਹ ਬਾਕੀ ਡਾਕਟਰ ਨੂੰ ਜਾ ਕੇ ਦੇਖ ਕੇ ਪਤਾ ਲੱਗੂਗਾ ਕਿੰਨਾ ਡੈਮੇਜ ਹੋ ਗਿਆ। ਇਹ ਬੇਸਿਕਲੀ ਆਪਾਂ ਜਦ ਪੇਸ਼ੈਂਟ ਦਾ ਆਂਦਾ ਹੈ, ਉਹਦਾ ਆਪਾਂ ਪਰਦਾ ਚੈੱਕ ਕਰਦੇ ਹਾਂ, ਉਹਦਾ ਅੱਖ ਦਾ ਪਰਦੇ ਦਾ ਸਕੈਨ ਕਰਦੇ ਹਾਂ, ਉਹਨੂੰ ਅਸੀਂ ਬੋਲਦੇ ਹਾਂ OCT।
OCT।
ਇਹਦੇ 'ਚ ਨਜ਼ਰ ਆਉਂਦਾ ਤੁਹਾਨੂੰ ਖੂਨ, ਇੱਕ ਸ਼ੂਗਰ ਦਾ ਪੇਸ਼ੈਂਟ ਦਾ ਸਕੈਨ ਹੈਗਾ।
ਅੱਛਾ, ਉਹ ਜਿਵੇਂ ਬਲੱਡ ਦਿਖ ਰਿਹਾ।
ਇਹ ਖੂਨ ਦੀ ਨਾੜੀਆਂ ਨੇ, ਇਹ ਵਿੱਚੋਂ ਬਲੀਡਿੰਗ ਹੋ ਗਈ। ਜੇ ਤਾਂ ਬਲੀਡਿੰਗ ਮਾੜੀ ਮੋਟੀ ਹੈਗੀ ਹੈ ਤਾਂ ਇਲਾਜ ਆਪਾਂ ਕਰ ਸਕਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੈਮਨ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਦੇ ਸਮੇਂ ਦੇ ਵਿੱਚ ਆਪਾਂ ਸਭ ਜਾਣਦੇ ਹਾਂ ਕਿ ਡਾਇਬਟੀਜ਼ ਦੀ ਦਿੱਕਤ, ਸ਼ੂਗਰ ਦੀ ਬਿਮਾਰੀ ਜਿਹੜੀ ਹੈ ਜਾਂ ਸ਼ੂਗਰ ਦੀ ਦਿੱਕਤ ਵਧਣਾ ਜਾਂ ਘਟਣਾ, ਉਹ ਸਮੱਸਿਆ ਬਹੁਤ ਆਮ ਹੁੰਦੀ ਜਾ ਰਹੀ ਹੈ। ਉਹ ਇਸ ਕਰਕੇ ਕਿ ਆਪਾਂ ਆਪਣੇ ਖਾਣ ਪਾਣ ਵੱਲ ਧਿਆਨ ਨਹੀਂ ਦਿੰਦੇ। ਆਪਾਂ ਕਈ ਵਾਰ ਤਾਂ ਜੈਨੇਟਿਕ ਤੌਰ ਤੇ ਵੀ ਇਹ ਪ੍ਰੋਬਲਮ ਆ ਜਾਂਦੀ ਆ, ਉਸ ਦੇ ਨਾਲ ਕਿਡਨੀ, ਲੀਵਰ, ਹਾਰਟ, ਇਹਨਾਂ ਦੇ ਉੱਤੇ ਬਹੁਤ ਪ੍ਰੋਬਲਮ ਆਉਂਦੇ ਨੇ। ਜ਼ਿਆਦਾਤਰ ਆਪਾਂ ਨਹੀਂ ਧਿਆਨ ਦਿੰਦੇ ਆਪਣੀ ਹੈਲਥ ਦੇ ਵੱਲ, ਪਰ ਅੱਜ ਸਾਡੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈ ਕਿ ਅਸੀਂ ਤੁਹਾਨੂੰ ਅਵੇਅਰ ਕਰਦੇ ਰਹੀਏ, ਸਮੇਂ ਤੋਂ ਸਮੇਂ ਜਾਣਕਾਰੀ ਦਿੰਦੇ ਰਹੀਏ, ਆਪਣੇ ਤੁਹਾਡੇ ਸਰੀਰ ਦੇ ਪ੍ਰਤੀ ਜਾਣਕਾਰੀ ਦਿੰਦੇ ਰਹੀਏ। ਤੇ ਅੱਜ ਜਿਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ, ਅੱਖ, ਜਿਹਦੇ ਨਾਲ ਅਸੀਂ ਦੁਨੀਆ ਵੇਖਦੇ ਹਾਂ, ਜਿਹਦੇ ਨਾਲ ਅਸੀਂ ਪਹਿਚਾਣਦੇ ਹਾਂ ਕਿ ਸਾਡਾ ਕੌਣ ਆਪਣਾ ਹੈ, ਕੌਣ ਪਰਾਇਆ ਹੈ, ਕੀ ਗਲਤ ਹੋਇਆ, ਕੀ ਸਹੀ ਹੋਇਆ, ਉਸ ਅੱਖਾਂ ਨੇ ਸਾਨੂੰ ਦੁਨੀਆ ਵਿਖਾਈ ਹੈ। ਪਰ ਕਈ ਵਾਰ ਆਪਾਂ ਉਹਨਾਂ ਵੱਲ ਵੀ ਧਿਆਨ ਨਹੀਂ ਦੇ ਪਾਉਂਦੇ। ਸ਼ੂਗਰ ਦੇ ਨਾਲ ਨਿਗਾਹ ਦੀ ਕਮਜ਼ੋਰੀ ਬਹੁਤ ਜ਼ਿਆਦਾ ਵੱਧ ਰਹੀ ਹੈ। ਸ਼ੂਗਰ ਦੇ ਨਾਲ ਅੱਖਾਂ ਦੇ ਵਿੱਚ ਝੋਰਾ ਆਉਣਾ, ਅੱਖਾਂ ਦੀ ਰੋਸ਼ਨੀ ਘਟ ਜਾਣਾ, ਤੁਹਾਡੀ ਜਿਹੜਾ ਨੰਬਰ ਆ ਉਹ ਵੱਧਦਾ ਹੀ ਜਾਂਦਾ ਦਿਨੋਂ ਦਿਨ। ਸ਼ੂਗਰ ਦੇ ਵਿੱਚ ਕਿਉਂ ਇਹ ਸਮੱਸਿਆ ਆਉਂਦੀ ਹੈ, ਕੀ ਕਾਰਨ ਬਣਦੇ ਨੇ ਤੇ ਇਹਦਾ ਇਲਾਜ ਕਿਸ ਹੱਦ ਤੱਕ ਸੰਭਵ ਹੈਗਾ ਆ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਸੁਮਿਤ ਚੋਪੜਾ ਜੀ ਹੋਣਗੇ। ਇਸ ਵਕਤ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਆ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਚੋਪੜਾ ਜੀ, former head of department of DMC Hospital, ਤੇ ਹੁਣ ਮੈਂ ਡਾਇਰੈਕਟਰ ਹਾਂ ਆਪਣਾ ਚੋਪੜਾ ਨੇਤਰਾਲਯ, ਲੁਧਿਆਣਾ ਟੈਗੋਰ ਨਗਰ 'ਚ।
ਸਰ, ਅੱਜ ਦੇ ਸਮੇਂ ਦੇ ਵਿੱਚ ਪਹਿਲਾਂ ਪਹਿਲਾਂ ਨਹੀਂ ਸੁਣਿਆ ਕਰਦੇ ਸੀਗੇ ਕਿ ਨਿਗਾਹ ਘਟ ਗਈ ਜਾਂ ਨਿਗਾਹ ਬਹੁਤ ਜ਼ਿਆਦਾ ਡਾਊਨ ਹੁੰਦੀ ਜਾ ਰਹੀ ਹੈ, ਮੈਨੂੰ ਝੋਰਾ ਦਿਖ ਰਿਹਾ, ਮੈਨੂੰ ਪ੍ਰੋਬਲਮ ਆ ਰਹੀ ਨੇ। ਸ਼ੂਗਰ ਬਿਮਾਰੀ ਨਿਕਲੀ, ਉਹਦੇ ਨਾਲ ਅੱਖਾਂ ਦੇ ਉੱਤੇ ਪ੍ਰੋਬਲਮ ਆਉਣੀ ਸ਼ੁਰੂ ਹੋਈ। ਮੈਂ ਬੇਬਾਕ ਪੁੱਛੂੰਗਾ ਤੁਹਾਨੂੰ, ਸ਼ੂਗਰ ਦੇ ਵਿੱਚ ਅੱਖਾਂ ਦੀ ਜੇ ਨਿਗਾਹ ਘਟੀ ਹੈ ਤਾਂ ਉਹਦਾ ਇਲਾਜ ਸੰਭਵ ਹੈ ਜਾਂ ਨਹੀਂ ਹੈ?
ਕੁਝ ਹੱਦ ਤੱਕ ਹੈਗਾ, ਕੁਝ ਹੱਦ ਤੱਕ ਨਹੀਂ ਹੈ। It's partly treatable, partly not.
Sir, ਜੇ ਮੈਂ ਹੁਣ ਤੁਸੀਂ ਕਿਹਾ ਕਿ ਪੋਸੀਬਲ ਵੀ ਹੈ ਤੇ ਨਹੀਂ ਵੀ ਹੈ, ਕਿਸ ਕੰਡੀਸ਼ਨ ਦੇ ਵਿੱਚ ਪੋਸੀਬਲ ਹੈ, ਕਿਸ ਕੰਡੀਸ਼ਨ ਦੇ ਵਿੱਚ ਪੋਸੀਬਲ ਨਹੀਂ ਹੈ, ਉਹ ਜ਼ਰੂਰ ਐਕਸਪਲੇਨ ਕਰੋ।
ਦੇਖੋ, ਇਸ ਵੇਲੇ ਸੰਸਾਰ ਵਿੱਚ ਨੰਬਰ 1 ਕਾਰਨ ਜਿਹੜਾ ਪਰਮਨੈਂਟ ਬਲਾਈਂਡਨੈਸ ਦਾ, ਕਿ ਨਿਗਾਹ ਜਾਣ ਦਾ, ਜਿਹੜੀ ਵਾਪਸ ਨਹੀਂ ਆਉਂਦੀ ਹੈ, ਉਹ ਸ਼ੂਗਰ ਹੈ ਪੂਰੇ ਸੰਸਾਰ 'ਚ, ਇੰਡੀਆ, ਅਮਰੀਕਾ, ਯੂਰਪ। ਕੁਝ ਬਿਮਾਰੀਆਂ ਹੈਗੀਆਂ ਜਿਹੜੀ ਅੱਖਾਂ ਦੀ ਹੁੰਦੀਆਂ, ਜਿਹੜੀ ਤੇ ਨਿਗਾਹ ਵਾਪਸ ਆ ਜਾਂਦੀ ਹੈ ਇਲਾਜ ਨਾਲ। ਕਈਆਂ ਦਾ ਹੁੰਦਾ ਹੈ ਕਿ ਜੇ ਇਨਸਾਨ ਕੇਅਰ ਨਹੀਂ ਕਰਦਾ ਤੇ ਸਹੀ ਟਾਈਮ ਇਲਾਜ ਨਹੀਂ ਕਰਦਾ ਤਾਂ ਨਿਗਾਹ ਜਾ ਸਕਦੀ ਹੈ। ਤੇ ਮੇਨ ਹੈ ਕਿ ਜੇ ਪੇਸ਼ੈਂਟ ਕੇਅਰਫੁਲ ਹੈ, ਆਪਣਾ ਇਲਾਜ ਕਰਾਦਾ ਹੈ, ਤਾਂ ਨਿਗਾਹ ਬਚ ਸਕਦੀ ਹੈ।
ਨਿਗਾਹ ਬਚ ਸਕਦੀ ਹੈ।
ਹਾਂ।
ਹੁਣ ਜਿਵੇਂ ਮੰਨ ਲਓ ਕਿਸੇ ਕਿ ਕੋਈ ਦਰਸ਼ਕ ਦੇਖ ਰਿਹਾ ਹੈ, ਉਹਦੀ ਡਾਇਬਟੀਜ਼ ਜਿਹੜੀ ਆ ਉਹ 300 ਪਲੱਸ ਰਹਿੰਦੀ ਆ, 250 ਰਹਿੰਦੀ ਆ ਤੇ 200 ਪਲੱਸ ਰਹਿੰਦੀ ਹੈ, ਉਹਦੇ ਵਿੱਚ ਕਿੰਨੇ ਚਾਂਸਸ ਬਣ ਜਾਂਦੇ ਨੇ ਕਿ ਇਹਦੀ ਨਿਗਾਹ ਹੁਣ ਜਾ ਸਕਦੀ ਹੈ?
ਦੇਖੋ, ਸ਼ੂਗਰ ਬਿਮਾਰੀ ਹੈਗੀ ਦੀਮਕ ਵਰਗੀ। ਨਾਰਮਲ ਸਭ ਨੂੰ ਪਤਾ ਹੈ ਕਿ ਜਿਹੜੀ ਫਾਸਟਿੰਗ ਸ਼ੂਗਰ ਹੁੰਦੀ ਹੈ, ਉਹ ਹੁੰਦੀ ਹੈ 100 ਤੋਂ ਘੱਟ ਤੇ ਖਾ ਪੀ ਕੇ ਹੁੰਦੀ ਹੈ 150 ਥੱਲੇ ਥੱਲੇ।
ਥੱਲੇ।
ਜੇ ਆਪਾਂ ਸ਼ੂਗਰ ਹੀ 300 ਰੱਖਾਂਗੇ ਤਾਂ ਜੋ ਮਰਜ਼ੀ ਆਪਾਂ ਕਰ ਲਈਏ, ਤਿੰਨ ਥਾਂ ਤੇ ਸ਼ੂਗਰ ਡੈਮੇਜ ਕਰਦੀ ਹੈ। ਇਹਨੂੰ ਬੋਲਦੇ ਆ ਡਾਇਬੀਟਿਕ ਟਰਾਇਓਪੈਥੀ। ਨੰਬਰ 1 ਹੁੰਦੀ ਹੈ ਕਿਡਨੀਜ਼, ਨੰਬਰ 2 ਹੁੰਦਾ ਹੈ ਆਪਣੇ ਹੱਥ ਪੈਰ ਜਾਂਦੇ ਨੇ, ਉਹਨੂੰ ਬੋਲਦੇ ਨਿਊਰੋਪੈਥੀ। ਤੀਜੀ ਹੁੰਦੀ ਹੈ ਰੈਟੀਨੋਪੈਥੀ। ਪ੍ਰੋਬਲਮ ਕੀ ਆਉਂਦੀ ਕਿ ਮੇਨਲੀ ਜਿਹੜੇ ਬੰਦੇ ਨੂੰ ਸ਼ੂਗਰ ਹੈ, ਕਿਡਨੀ ਟੈਸਟ ਲਈ ਤਾਂ ਬਲੱਡ ਟੈਸਟ ਬੰਦਾ ਕਰਾ ਲੈਂਦਾ ਆਪਣਾ ਕਿ ਯੂਰੀਆ ਕਰਾ ਲਓ, ਬਲੱਡ ਯੂਰੀਆ ਕਰਾ ਲਓ, ਕ੍ਰੀਏਟਿਨਿਨ ਕਰ ਲਓ, ਪਰ ਅੱਖਾਂ ਦਾ ਲਈ ਕੋਈ ਬਲੱਡ ਟੈਸਟ ਨਹੀਂ ਹੈ। ਉਹਦੇ ਲਈ ਜਾਣਾ ਪੈਂਦਾ ਡਾਕਟਰ ਕੋਲ ਜਾ ਕੇ, ਅੱਖਾਂ ਡਾਕਟਰ ਕੋਲ ਜਾ ਕੇ ਆਪਣਾ ਖਾਸ ਮੈਨੂੰ ਕਹਿਣਾ ਪੈਂਦਾ ਕਿ ਮੇਰਾ ਅੱਖ ਦਾ ਪਰਦਾ ਚੈੱਕ ਕਰਾਓ।
ਉਹਦੇ ਲਈ ਅੱਖਾਂ 'ਚ ਦਵਾਈ ਪਾਉਂਦੇ ਆ, ਪੇਸ਼ੈਂਟ ਨੂੰ ਆਪਣਾ ਅੱਖਾਂ ਘੰਟਾ ਬੈਠਣਾ ਪੈਂਦਾ, ਫਿਰ ਚੈੱਕ ਹੁੰਦਾ ਹੈ। ਤਾਂ ਮੋਸਟਲੀ ਪੇਸ਼ੈਂਟ ਉਹ ਕਰਾਉਂਦੇ ਨਹੀਂ, ਉਹ ਤੁਹਾਡੇ ਕੋਲ ਸਾਡੇ ਕੋਲ ਤਾਂ ਹੀ ਪਹੁੰਚਦੇ ਨੇ ਜਦ ਤੱਕ ਡੈਮੇਜ ਬਹੁਤ ਹੋ ਚੁੱਕਿਆ ਹੁੰਦਾ।
ਬਿਲਕੁਲ, ਕਈ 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 ਵਾਰ ਇੰਜ ਲੱਗ ਜਾਂਦਾ ਕਿ ਘੱਟ ਨੌਲੇਜ ਦੇ ਕਾਰਨ ਜਾਂ ਲੇਟ ਹੋਣ ਦੇ ਨਾਲ ਨਿਗਾਹ ਚਲੇ ਜਾਂਦੀ ਹੈ, ਫਿਰ ਇਲਾਜ ਬਿਲਕੁਲ ਵੀ ਸੰਭਵ ਨਹੀਂ ਹੋ ਪਾਉਂਦਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਦੇਖੋ, ਇੱਕ ਮੈਂ ਤੁਹਾਨੂੰ ਦੇ ਰਿਹਾ, ਇੱਕ ਹੁੰਦਾ ਚੋਰ, ਇੱਕ ਹੁੰਦਾ ਡਾਕੂ। ਚੋਰ ਰਾਤ ਨੂੰ ਚੋਰੀ ਕਰਕੇ ਕੁਝ ਲੈ ਜਾਂਦਾ, ਡਾਕੂ ਅੱਗਿਓਂ ਅਟੈਕ ਕਰਦਾ। ਇਹ ਸ਼ੂਗਰ ਦੀ ਬਿਮਾਰੀ ਹੈਗੀ ਚੋਰ ਵਰਗੀ। ਕਈ ਵਾਰੀ ਬੰਦੇ ਨੂੰ ਪਤਾ ਹੀ ਨਹੀਂ ਚੱਲਦਾ ਕਿ ਮੇਰੀ ਨਿਗਾਹ ਚਲੇ ਗਈ ਹੈ, ਜਦ ਤੱਕ ਉਹ ਸਾਡੇ ਕੋਲ ਪਹੁੰਚਦਾ ਉਹ ਨਿਗਾਹ ਕਾਫੀ ਹੱਦ ਤੱਕ ਜਾ ਚੁੱਕੀ ਹੁੰਦੀ ਹੈ।
ਜਾ ਚੁੱਕੀ ਹੁੰਦੀ ਹੈ।
ਔਰ ਉੱਪਰੋਂ ਹੈ ਕਿ ਰੱਬ ਨੇ ਦੋ ਅੱਖਾਂ ਬਣਾਈਆਂ ਨੇ। ਕਈ ਵਾਰੀ ਹੁੰਦਾ ਕਿ ਇੱਕ ਅੱਖ ਦੀ ਨਿਗਾਹ ਚੱਲਦੀ ਹੈ, ਬੰਦੇ ਨੂੰ ਲੱਗਾ ਮੈਨੂੰ ਕੋਈ ਮੋਤੀ ਹੋਣਾ, ਉਹ ਬੰਦਾ ਚੈੱਕ ਨਹੀਂ ਕਰਦਾ। ਮੇਰੇ ਕੋਲ ਕੱਲ੍ਹ ਪੇਸ਼ੈਂਟ ਆਇਆ ਸੀਗਾ, ਉਹਨੂੰ ਲੱਗਿਆ ਕਿ ਮੇਰੇ ਮੋਤੀ ਹੈ ਮੋਤੀ ਹੈ, ਉਹ ਉਹਨੂੰ ਚੈੱਕ ਨਹੀਂ ਕਰਾਈ। ਜਦ ਤੱਕ ਮੇਰੇ ਕੋਲ ਆਇਆ ਤਾਂ ਪਰਦਾ ਬੁਰੀ ਤਰ੍ਹਾਂ ਡੈਮੇਜ ਹੋ ਗਿਆ ਸੀਗਾ, ਤਾਂ ਸ਼ੂਗਰ ਨਾਲ, ਤੇ ਸ਼ੂਗਰ ਨਾਲ ਅੱਖ ਦੇ ਉੱਪਰ ਬਲੀਡਿੰਗ ਹੋ ਗਈ ਸੀਗੀ। ਤਾਂ ਉਹ ਹੈ ਕਿ ਕਿਉਂਕਿ ਦੋ ਅੱਖਾਂ ਨੇ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੁੰਦੀ ਹੈ ਉਹ ਤਾਂ ਭੱਜ ਕੇ ਆਉਂਦਾ, ਪਰ ਅੱਖ ਲਈ ਪੇਸ਼ੈਂਟ ਨੂੰ ਉੱਪਰੋਂ ਡਾਕਟਰਾਂ ਨੂੰ ਵੀ ਕਈ ਵਾਰੀ ਕਹਿਣਾ ਪੈਂਦਾ ਕਿ ਆਪਣਾ ਅੱਖ ਦਾ ਪਰਦਾ ਜ਼ਰੂਰ ਚੈੱਕ ਕਰਾਓ।
ਯਾਨੀ ਇਹ ਇੰਨਾ ਜ਼ਿਆਦਾ ਜ਼ਰੂਰੀ ਹੈ ਤੇ ਇਹਨੂੰ ਜਮੀ ਲਾਈਟਲੀ ਨਹੀਂ ਲੈਣਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ। ਜਿਹੜੇ ਬੰਦੇ ਨੂੰ ਸ਼ੂਗਰ ਹੈ, ਜੇ ਪਤਾ ਲੱਗਿਆ ਆਪਾਂ ਨੂੰ ਸ਼ੂਗਰ ਹੈਗੀ ਹੈ, ਤਾਂ ਉਹਨੂੰ ਹੈ ਕਿ ਨਾਲ ਦੀ ਨਾਲ ਆਪਣਾ ਸ਼ੂਗਰ ਟੈਸਟ ਕਰਾਈ, ਕਿਡਨੀ ਫੰਕਸ਼ਨ ਟੈਸਟ ਕਰਾਏ, ਤਾਂ ਅੱਖ ਦਾ ਪਰਦਾ, ਉਹਨੂੰ ਬੋਲਦੇ ਰੈਟੀਨਾ ਚੈੱਕਅਪ ਕਰਨਾ ਬਹੁਤ ਜ਼ਰੂਰੀ ਹੁੰਦਾ। ਜੇ ਸਭ ਫਰਜ਼ ਕਰੋ ਠੀਕ ਵੀ ਹੈ ਤਾਂ ਸਾਲ 'ਚ ਦੋ ਵਾਰ ਕਰਨਾ ਹੀ ਕਰਨਾ ਹੈ,
ਠੀਕ ਵੀ ਇੱਕ ਸਾਲ ਦੇ ਵਿੱਚ ਦੋ ਵਾਰ ਚੈੱਕ ਕਰਵਾਉਣਾ ਹੀ ਕਰਵਾਉਣਾ।
ਦੋ ਵਾਰ ਕਰਨਾ ਹੈ। ਐਜ਼ਿਊਮਿੰਗ ਕਿ ਠੀਕ ਹੈ ਕਿ ਸ਼ੂਗਰ ਕੰਟਰੋਲ ਰਹਿ ਰਹੀ ਹੈ ਆਪਣੀ, ਬੰਦਾ ਪ੍ਰੋਪਰ ਸਮਝਦਾ ਹੈ, ਇਲਾਜ ਕਰ ਰਿਹਾ ਹੈ, ਤਾਂ ਵੀ ਆਪਾਂ ਨੂੰ ਸਾਲ 'ਚ ਦੋ ਵਾਰ ਚੈੱਕ ਕਰਾਉਣਾ ਹੀ ਕਰਾਉਣਾ ਹੈ।
ਕਰਵਾਉਣਾ ਹੀ ਚਾਹੀਦਾ ਆ, ਯਾਨੀ ਕਿ ਇਹਦੇ ਵਿੱਚ ਜਮੀ ਘੋਲ ਨਹੀਂ ਕਰਨੀ ਚਾਹੀਦੀ। ਸਰ, ਹੁਣ ਤੁਸੀਂ ਨਾ ਜਿਵੇਂ ਗੱਲ ਕੀਤੀ ਕਿ ਮੇਰੇ ਕੋਲ ਇੱਕ ਮਰੀਜ਼ ਆਇਆ, ਉਹਨੂੰ ਪਹਿਲਾਂ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਮੋਤੀਆ ਆਇਆ, ਉਹਨੂੰ ਇਹ ਲੱਗਿਆ ਕਿ ਮੇਰੇ ਚ ਮੋਤੀਆ ਆਇਆ ਜਾਂ ਮੈਂ ਨਹੀਂ ਧਿਆਨ ਦਿੱਤਾ, ਉਦੋਂ ਤੱਕ ਉਹਦਾ ਲੈਂਸ ਜਿਹੜਾ ਪੂਰਾ ਡੈਮੇਜ ਹੋ ਗਿਆ ਸੀ।
ਹਾਂ ਹਾਂ ਹਾਂ
ਜੇ ਆਮ ਚੱਲ ਰਿਹਾ ਚਿੱਟਾ ਮੋਤੀਆ, ਕਾਲਾ ਮੋਤੀਆ, ਇਹਦਾ ਇਲਾਜ ਸੰਭਵ ਹੈ ਬਿਨਾਂ ਆਪਰੇਸ਼ਨ ਤੋਂ?
ਦੇਖੋ, ਕੁਝ ਫੈਕਟਰਸ ਨੇ ਜਿਹਦੇ ਨਾਲ ਬਿਮਾਰੀ ਵੱਧਦੀ ਹੈ। ਆਮ ਜਿਹੜੀ ਬਿਮਾਰੀਆਂ ਉਸ ਦੀ ਕਿਹੜੀਆਂ ਹੁੰਦੀਆਂ ਜਿਹਦੇ ਨਾਲ ਨਿਗਾਹ ਜਾਂਦੀ ਹੈ? ਨੰਬਰ 1 ਜਿਹੜਾ ਸਭ ਨੂੰ ਪਤਾ ਹੈ, ਉਹ ਹੁੰਦਾ ਸਫੇਦ ਮੋਤੀਆ, ਜਿਹਦੇ ਆਪਾਂ ਕੈਂਪ ਲੱਗਦੇ ਨੇ, ਲੈਂਸ ਪਾਉਂਦੇ ਨੇ। ਦੂਜਾ ਹੁੰਦਾ ਕਾਲਾ ਮੋਤੀਆ, ਜਿਹੜੀ ਜਨਤਾ ਨੂੰ ਜਾਣਕਾਰੀ ਹੈ। ਤੀਜਾ ਜਿਹੜੇ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ ਇਸ ਵੇਲੇ, ਜੋ ਮੈਂ ਚਾਹੁੰਦਾ ਕਿ ਲੋਕਾਂ ਨੂੰ ਜਾਗਰੂਕ ਕਰੀਏ, ਉਹ ਹੈਗਾ ਕਿ ਸ਼ੂਗਰ ਦਾ ਰੋਗ ਜਿਹੜਾ ਅੱਖ ਨੂੰ ਖਰਾਬ ਕਰਦਾ ਹੈ। ਸਭ ਨੂੰ ਲੱਗਦਾ ਹੈ ਇਸ ਤਰ੍ਹਾਂ ਕੈਂਪ ਲੱਗੇ ਕਿ ਅੱਖ ਦਾ ਲੈਂਸ ਪਵਾ ਲਓ ਜੀ, ਪਰ ਉਹ ਅੱਖ ਦਾ ਲੈਂਸ ਅੱਗੇ ਹੁੰਦਾ ਹੈ, ਪਰਦਾ ਪਿੱਛੇ ਹੁੰਦਾ ਹੈ, ਪਰਦਾ ਪਿੱਛੇ ਹੁੰਦਾ ਹੈ।
ਪਰਦਾ ਪਿੱਛੇ ਹੁੰਦਾ, ਬਿਲਕੁਲ।
ਤਾਂ ਪਰਦੇ ਦੀ ਜਾਂਚ ਅਲੱਗ ਕਰਾਉਣੀ ਜ਼ਰੂਰੀ ਹੈ। ਤਾਂ ਕੁਝ ਫੈਕਟਰਸ ਨੇ, ਜਿਸ ਤਰ੍ਹਾਂ ਬੰਦੇ ਨੂੰ ਸ਼ੂਗਰ ਹੈ, ਉਹਦੇ ਨਾਲ ਸਫੇਦ ਮੋਤੀਆ ਵਧੂਗਾ, ਉਹਦੇ ਨਾਲ ਕਾਲਾ ਮੋਤੀਆ ਵੀ ਖਰਾਬ ਹੋਊਗਾ, ਉਹਦੇ ਨਾਲ ਆਪਣਾ ਪਰਦਾ ਵੀ ਖਰਾਬ ਹੋਊਗਾ।
ਹਾਂਜੀ ਸਰ, ਜਿਵੇਂ ਤੁਸੀਂ ਹੁਣ ਲੈਂਸ ਦੀ ਗੱਲ ਕੀਤੀ, ਤੁਸੀਂ ਕਿਹਾ ਕਿ ਲੈਂਸ ਆ, ਆਪਾਂ ਉਹ ਤੋਂ ਪਿੱਛੇ ਪਰਦੇ ਦਾ ਇਲਾਜ ਕਰਦੇ ਆ, ਉਹ ਜ਼ਰੂਰ ਇੱਕ ਵਾਰ ਜ਼ਰੂਰ ਐਕਸਪਲੇਨ ਜ਼ਰੂਰ ਕਰ ਦਿਓ। ਹਾਂਜੀ, ਦਿਖਾਇਓ ਜਿਵੇਂ ਤੁਸੀਂ ਮਾਡਲ ਦੱਸ ਰਹੇ ਹੋ।
ਬਿਲਕੁਲ ਜੀ, ਇਹ ਆਪਣੀ ਅੱਖ ਹੁੰਦੀ ਹੈ, ਆਪਣੀ ਕੈਮਰਾ ਵਰਗੀ ਹੁੰਦੀ ਹੈ। ਇਹ ਫਰੰਟ ਪਾਰਟ ਨੂੰ ਬੋਲਦੇ ਹਾਂ ਅਸੀਂ ਕੋਰਨੀਆ।
ਇਹ ਕਾਰਨੀਆ ਹੁੰਦੀ ਹੈ, ਜਿਹਦੀ ਅੱਖ ਦਾਨ ਕਰਦੇ ਆ, ਇਹ ਚੀਜ਼ ਆਪਣੀ ਅੱਖ ਦੀ ਬਦਲੀ ਜਾਂਦੀ ਹੈ। ਇਹਦੇ ਪਿੱਛੇ ਹੁੰਦੀ ਹੈ ਆਪਣੀ ਕਾਲੀ ਪੁਤਲੀ, ਇਹਨੂੰ ਬੋਲਦੇ ਆ ਆਇਰਿਸ। ਇਹ ਹੁੰਦੀ ਕੈਮਰਾ ਦੇ ਅਪਰਚਰ ਵਰਗੇ ਕੰਮ ਕਰਦੀ ਹੈ। ਲਾਈਟ ਪੈਣ ਤੇ ਛੋਟੀ ਹੁੰਦੀ ਹੈ, ਅੰਧੇਰੇ 'ਚ ਵੱਡੀ ਹੋ ਜਾਂਦੀ ਹੈ। ਇਹ ਗੋਰਿਆਂ ਦੀ ਨੀਲੀ ਨੀਲੀ ਹੁੰਦੀ ਹੈ, ਆਪਣੀ ਕਾਲੀ ਹੁੰਦੀ ਹੈ ਇੰਡੀਅਨਸ ਦੀ। ਇਹ ਅੱਖ ਦਾ ਲੈਂਸ ਹੁੰਦਾ ਪਿੱਛੇ, ਇਹ ਸ਼ੀਸ਼ੇ ਵਰਗਾ ਹੁੰਦਾ ਹੈ। ਜੇ ਧੁੰਦਲਾ ਨੂੰ ਬੋਲਦੇ ਹਾਂ ਅਸੀਂ ਸਫੇਦ ਮੋਤੀਆ।
ਹਾਂ ਜੀ, ਅੱਛਾ, ਇਹ ਸਫੇਦ।
ਇਹ ਸਫੇਦ ਮੋਤੀਆ ਹੁੰਦਾ ਹੈ। ਇਹ ਨਜ਼ਰ ਆਉਂਦਾ ਇਸ ਤਰ੍ਹਾਂ, ਇਹ ਨਜ਼ਰ ਵੀ ਆਉਂਦਾ ਬਾਹਰੋਂ ਕਿ ਸਫੇਦ ਅੱਖ ਸਫੇਦ ਹੋ ਗਈ ਅੰਦਰੋਂ। ਤੇ ਅੱਖ ਦਾ ਜਿਹੜੀ ਇਹ ਲੈਂਸ ਦਾ ਕੰਮ ਹੁੰਦਾ ਕਿ ਅੱਖ ਦੀ ਇਹ ਜਿਹੜੀ ਲਾਈਟ ਪੈਂਦੀ ਅੱਖ 'ਚ, ਹੁਣ ਮੈਂ ਤੁਹਾਨੂੰ ਦੇਖ ਕੇ ਪਛਾਣ ਰਿਹਾ, ਇਹ ਲਾਈਟ ਜਾਂਦੀ ਅੱਖ ਦੇ ਅੰਦਰ, ਪਿਛਲੇ ਪਰਦੇ ਉੱਪਰ ਜਾ ਕੇ ਫੋਕਸ ਕਰਦੀ ਹੈ। ਇਹਨੂੰ ਅਸੀਂ ਬੋਲਦੇ ਹਾਂ ਰੈਟਨਾ, ਜਿਹਦੇ 'ਚ ਖੂਨ ਦੀ ਨਾੜੀਆਂ ਨੇ ਜਿਹੜੀ ਸ਼ੂਗਰ ਨਾਲ ਡੈਮੇਜ ਹੁੰਦੀਆਂ ਨੇ।
ਇਹ ਸ਼ੂਗਰ ਨਾਲ ਆਹ ਨਾੜੀਆਂ ਜਿਹੜੀਆਂ ਨੇ?
ਇਹ ਨਾੜੀਆਂ ਡੈਮੇਜ ਹੁੰਦੀਆਂ ਨੇ।
ਇਹ ਨਾੜੀਆਂ ਡੈਮੇਜ ਹੁੰਦੀਆਂ ਨੇ ਉਦੋਂ।
ਇਹਦੇ ਨਾੜੀਆਂ ਬੇਸਿਕਲੀ ਸ਼ੂਗਰ ਨਾਲ, ਇਹਨੂੰ ਅਸੀਂ ਬੋਲਦੇ ਹਾਂ ਮਾਈਕਰੋ ਐਂਜੀਓਪੈਥੀ। ਇਹਦੀ ਨਾੜੀਆਂ ਫਟਦੀਆਂ ਨੇ ਤੇ ਨਾਲ ਖੂਨ ਲੀਕ ਕਰਦਾ, ਜੋ ਤੁਹਾਨੂੰ ਮੈਂ ਦਿਖਾਊਂਗਾ ਬਾਅਦ 'ਚ ਇਹ ਸਕੈਨ ਦੇ ਉੱਪਰ।
ਤੇ ਸਰ, ਜਿਵੇਂ ਮੰਨ ਲਓ, ਹਾਂਜੀ।
ਇੱਕ ਗੱਲ, ਇੱਕ ਬਿਮਾਰੀ ਹੋਰ ਹੁੰਦੀ ਹੈ, ਇੱਕ ਸਫੇਦ ਮੋਤੀਆ ਤੁਸੀਂ ਸਮਝ ਗਏ, ਦੂਜਾ ਹੁੰਦਾ ਕਾਲਾ ਮੋਤੀਆ।
ਕਾਲਾ ਮੋਤੀਆ, ਬਿਲਕੁਲ।
ਉਹ ਆਪਣੀ ਅੱਖ ਹੁੰਦੀ ਹੈ ਇਸ ਤਰ੍ਹਾਂ ਸੋਚੋ ਕਿ ਟੇਬਲ ਟੈਨਿਸ ਬਾਲ ਵਰਗੀ ਹੁੰਦੀ ਹੈ ਜਾਂ ਫੁੱਟਬਾਲ ਮੰਨ ਲਓ। ਜਦੋਂ ਆਪਾਂ ਹਵਾ ਭਰਦੇ ਹਾਂ, ਆਪਾਂ ਫੁੱਟਬਾਲ 'ਚ ਕਹਿੰਦਾ 20 ਪਾਉਂਡ ਭਰ ਲਓ, ਤਾਂ ਅੱਖ ਦਾ ਪ੍ਰੈਸ਼ਰ ਵੀ ਹੁੰਦਾ ਹੈ, ਜਿਸ ਤਰ੍ਹਾਂ ਬਾਡੀ ਦਾ ਬਲੱਡ ਪ੍ਰੈਸ਼ਰ ਹੁੰਦਾ ਹੈ, ਜੇ 20 ਤੋਂ ਉੱਪਰ ਹੁੰਦਾ, ਨਾਰਮਲ ਹੁੰਦਾ 10 ਤੋਂ ਲੈ ਕੇ 20 ਤੱਕ।
10 ਤੋਂ ਲੈ ਕੇ 20 ਤੱਕ ਪ੍ਰੈਸ਼ਰ ਜਿਹੜਾ
20 ਤੱਕ ਮਿਲੀਮੀਟਰ ਆਫ ਮਰਕਰੀ, ਉਸ ਤੋਂ ਉੱਪਰ ਉਹਨੂੰ ਅਸੀਂ ਕਹਿੰਦੇ ਕਾਲਾ ਮੋਤੀਆ। ਕਾਲਾ ਮੋਤੀਆ ਨਜ਼ਰ ਨਹੀਂ ਹੁੰਦਾ, ਪਰ ਉਹ ਅੱਖ ਦਾ ਪ੍ਰੈਸ਼ਰ ਵੱਧਦਾ ਹੈ। ਅੱਖਾਂ ਦਾ ਬੀਪੀ ਹਾਈ ਹੋ ਗਿਆ ਸੋਚੋ।
ਜਿਵੇਂ ਅੱਖਾਂ ਦਾ ਬੀਪੀ, ਜਿਵੇਂ ਬਾਡੀ ਦਾ ਬੀਪੀ ਹਾਈ ਹੁੰਦਾ, ਸਿੰਪਲ ਭਾਸ਼ਾ ਦੇ ਵਿੱਚ ਕਹਿ ਦਈਏ।
ਅੱਖਾਂ ਦਾ ਬੀਪੀ ਵਧਣ ਨੂੰ ਅਸੀਂ ਕਹਿੰਦੇ ਕਾਲਾ ਮੋਤੀਆ। ਉਹਦੇ ਨਾਲ ਕੀ ਹੁੰਦਾ, ਅੱਖ ਦੇ ਪਿੱਛੇ ਨਸ ਹੁੰਦੀ ਹੈ। ਹੁਣ ਮੈਂ ਤੁਹਾਨੂੰ ਦੇਖ ਰਿਹਾ, ਇਹ ਅੱਖ ਦੀ ਲਾਈਟ ਦੀ ਕਿਰਨਾਂ ਕਿਰਨਾਂ ਗਈਆਂ, ਪਰਦੇ ਉੱਪਰ ਫੋਕਸ ਹੋ ਗਈਆਂ। ਉਹ ਲਾਈਟ ਜਿਹੜੀ ਫੋਕਸ ਹੋ ਕੇ ਆਪਣੇ ਜਾਂਦੀ ਦਿਮਾਗ ਤੱਕ। ਹੁਣ ਮੈਂ ਤੁਹਾਨੂੰ ਦੇਖ ਰਿਹਾ, ਤੁਹਾਨੂੰ ਪਛਾਣ ਰਿਹਾ, ਅੱਖ ਮੇਰੀ ਦੇਖ ਰਹੀ ਹੈ, ਪਰ ਪਛਾਣਦਾ ਮੇਰਾ ਦਿਮਾਗ ਹੈ। ਜਿਸ ਤਰ੍ਹਾਂ ਕੰਪਿਊਟਰ ਆਪਣਾ, ਇਹ ਆਪਣਾ ਮੋਨੀਟਰ ਹੈ, ਥੱਲੇ ਆਪਣਾ ਹੈਗਾ CPU। ਜਿਹੜੀ ਤਾਰ ਜੋੜਦੀ ਹੈ ਮੋਨੀਟਰ ਨੂੰ CPU ਨਾਲ, ਉਹਨੂੰ ਅਸੀਂ ਬੋਲਦੇ ਹਾਂ ਆਪਟਿਕ ਨਰਵ।
ਆਪਟਿਕ ਨਰਵ ਇਹਨੂੰ ਕਹਿੰਦੇ।
ਇਹ ਨਸ ਹੁੰਦੀ ਹੈ ਜਿਹੜੀ ਨਿਗਾਹ ਸਾਰੇ ਸਿਗਨਲ ਲੈ ਕੇ ਜਾਂਦੀ ਦਿਮਾਗ 'ਚ। ਇਹ ਕਾਲੇ ਮੋਤੀ ਨਾਲ ਨਸ ਡੈਮੇਜ ਹੁੰਦੀ ਹੈ।
ਇਹ ਨਸ ਡੈਮੇਜ ਹੋਈ।
ਕਾਲੇ ਮੋਤੀ ਨਾਲ ਪ੍ਰੈਸ਼ਰ ਵਧਣ ਨਾਲ, ਜਿਸ ਤਰ੍ਹਾਂ ਫੁੱਟਬਾਲ ਦਾ ਵਾਲਵ ਫਟ ਜਾਊਗਾ, ਇਹ ਅੱਖ ਦੀ ਵਾਲਵ ਹੁੰਦੀ ਹੈ, ਇਹ ਨਸ ਡੈਮੇਜ ਹੁੰਦੀ ਹੈ ਆਪਣੀ, ਤੇ ਇਹ ਕਾਲਾ ਮੋਤੀ ਨਾਲ ਡੈਮੇਜ ਹੁੰਦਾ ਹੈ। ਤਾਂ ਕਾਲਾ ਮੋਤੀਆ ਇਹ ਹੋ ਗਿਆ, ਸਫੇਦ ਮੋਤੀਆ ਤੇ ਜਿਹੜੇ ਸ਼ੂਗਰ ਦੇ ਰੋਗਾਂ ਦਾ ਆਪਾਂ ਗੱਲ ਇਹ ਪਰਦਾ ਖਰਾਬ ਹੁੰਦਾ ਆਪਣਾ।
ਸ਼ੂਗਰ ਦੇ ਲੋਕਾਂ ਦਾ ਜਿਹੜਾ ਇਹ ਆਹ ਵਾਲਾ ਪਰਦਾ ਜਿਹੜਾ ਉਹ ਖਰਾਬ ਹੋ ਜਾਂਦਾ ਹੈ। ਤੇ ਸਰ, ਜਿਵੇਂ ਹੁਣ ਮੈਂ ਇਹਦੇ ਵਿੱਚ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੂੰਗਾ। ਕਈ ਵਾਰ ਨਿਗਾਹ ਜਾ ਚੁੱਕੀ ਹੈ। ਕਿਸੇ ਪੇਸ਼ੈਂਟ ਕੋਈ ਦੇਖ ਰਿਹਾ ਹੋਵੇ, ਉਹਦੀ ਸ਼ੂਗਰ ਦੇ ਨਾਲ ਨਿਗਾਹ ਜਾ ਰਹੀ ਆ, ਜਾ ਚੁੱਕੀ ਆ, ਉਹ ਕਹੀ ਜਾਂਦਾ ਮੈਨੂੰ ਦਿਖਦਾ ਨਹੀਂ ਹੈਗਾ, ਦਿਖਦਾ ਨਹੀਂ ਹੈਗਾ। ਪਰ ਕਈ ਵਾਰ ਬਹੁਤ ਧੁੰਦਲਾ ਦਿਖਦਾ ਹੁੰਦਾ ਕਿ ਉਹ ਜੇ ਐਂ ਬੈਠਾ ਵੀ ਆ, ਜੇ ਮੰਨ ਲਓ ਕੋਈ ਲਾਈਟ ਚੱਲ ਰਹੀ ਆ, ਜਿਵੇਂ ਹੁਣ ਇਸ ਕਮਰੇ ਦੇ ਵਿੱਚ ਬੈਠਾ, ਲਾਈਟ ਚੱਲ ਰਹੀਆਂ ਨੇ, ਉਹਨੂੰ ਬਹੁਤ ਹਲਕਾ ਹਲਕਾ ਦਿਖਦਾ ਹੁੰਦਾ ਹੈ, ਉਹਨੂੰ ਬਹੁਤ ਹਲਕਾ ਹਲਕਾ ਦਿਖਦਾ ਹੁੰਦਾ। ਫਿਰ ਜੇ ਆਪਾਂ ਕਹਿ ਸਕਦੇ ਹਾਂ ਉਸ ਨੂੰ ਕਿ ਹਾਲੇ ਨਿਗਾਹ ਪਿੱਛੇ ਬਣ ਰਹੀ ਆ, ਕਿ ਉਹਦਾ ਇਲਾਜ ਹੈ ਸੰਭਵ?
ਦੇਖੋ, ਜਦ ਤੱਕ ਇਨਸਾਨ ਨੂੰ ਲਾਈਟ ਨਜ਼ਰ ਆਉਂਦੀ ਹੈ, ਇਹਦੇ 'ਚ ਉਮੀਦ ਹੁੰਦੀ ਹੈ, ਉਮੀਦ ਹੈ ਕਿ ਨਿਗਾਹ, ਉਮੀਦ ਹੈ, ਗਰੰਟੀ। ਉਹ ਬਾਕੀ ਡਾਕਟਰ ਨੂੰ ਜਾ ਕੇ ਦੇਖ ਕੇ ਪਤਾ ਲੱਗੂਗਾ ਕਿੰਨਾ ਡੈਮੇਜ ਹੋ ਗਿਆ।
ਇਹ ਬੇਸਿਕਲੀ ਆਪਾਂ ਜਦ ਪੇਸ਼ੈਂਟ ਦਾ ਆਂਦਾ ਹੈ, ਉਹਦਾ ਆਪਾਂ ਪਰਦਾ ਚੈੱਕ ਕਰਦੇ ਹਾਂ, ਉਹਦਾ ਅੱਖ ਦਾ ਪਰਦੇ ਦਾ ਸਕੈਨ ਕਰਦੇ ਹਾਂ, ਉਹਨੂੰ ਅਸੀਂ ਬੋਲਦੇ ਹਾਂ OCT।
OCT।
ਇਹਦੇ 'ਚ ਨਜ਼ਰ ਆਉਂਦਾ ਤੁਹਾਨੂੰ ਖੂਨ, ਇੱਕ ਸ਼ੂਗਰ ਦਾ ਪੇਸ਼ੈਂਟ ਦਾ ਸਕੈਨ ਹੈਗਾ।
ਜਾਣੀ ਇਹ
ਇਹ ਪਰਦੇ ਉੱਪਰ ਖੂਨ ਦੇ ਸਪੌਟ ਆਉਂਦੇ ਨੇ।
ਅੱਛਾ, ਉਹ ਜਿਵੇਂ ਬਲੱਡ ਦਿਖ ਰਿਹਾ।
ਇਹ ਖੂਨ ਦੀ ਨਾੜੀਆਂ ਨੇ, ਇਹ ਵਿੱਚੋਂ ਬਲੀਡਿੰਗ ਹੋ ਗਈ। ਜੇ ਤਾਂ ਬਲੀਡਿੰਗ ਮਾੜੀ ਮੋਟੀ ਹੈਗੀ ਹੈ ਤਾਂ ਇਲਾਜ ਆਪਾਂ ਕਰ ਸਕਦੇ ਹਾਂ, ਪਰ ਹੁਣ ਇਹਦੇ ਲਈ ਸਹੀ ਕਈ ਤਰ੍ਹਾਂ ਸਾਡੇ ਕੋਲ ਇਲਾਜ ਨੇ। ਤਾਂ ਪਰਦੇ ਦੇ ਜਦ ਰੋਗ ਹੁੰਦੇ ਨੇ, ਉਹਦੇ ਲਈ ਆਪਾਂ ਤਿੰਨ ਤਰ੍ਹਾਂ ਦੇ ਇਲਾਜ ਕਰਦੇ ਹਾਂ। 15 ਸਾਲ ਪਹਿਲਾਂ ਕੋਈ ਖਾਸ ਇਲਾਜ ਨਹੀਂ ਸੀਗਾ, ਹੁਣ ਸਾਡੇ ਕੋਲ ਹੈਗੇ ਤਿੰਨ ਇਲਾਜ ਨੇ। ਇੱਕ ਪਹਿਲਾ ਹੁੰਦਾ green laser.
Green laser.
Laser, ਇਹ ਮਸ਼ੀਨ ਲੱਗੀ ਪਿੱਛੇ, ਤੁਹਾਨੂੰ ਦਿਖਾਵਾਂਗਾ।
ਹਾਂ, ਬਿਲਕੁਲ।
ਉਹਦੀ ਹੁੰਦੀ ਕਿ ਜਿਹੜੀ ਬੇਸਿਕਲੀ ਹੁੰਦਾ ਹੈ ਕਿ ਸ਼ੂਗਰ ਖੂਨ ਦੀ ਨਾੜੀਆਂ ਨੂੰ ਡੈਮੇਜ ਕਰਦਾ ਹੈ ਤੇ ਕਈ ਥਾਵਾਂ ਤੇ ਨਾੜੀਆਂ ਆਪਣੀ ਪੰਚਰ ਹੋ ਜਾਂਦੀਆਂ ਨੇ। ਜਿਸ ਤਰ੍ਹਾਂ ਆਪਣੀ ਸਾਈਕਲ ਦੀ ਟਿਊਬ ਹੈ, ਪੰਚਰ ਹੋ ਗਈ, ਤਾਂ ਸ਼ੂਗਰ ਨਾਲ ਨਾੜੀ ਪੰਚਰ ਹੋ ਜਾਂਦੀ ਹੈ। ਤਾਂ ਉਹ ਲੇਜ਼ਰ ਕਰਦਾ ਇੱਕ ਪ੍ਰਕਾਰ ਦੀ ਵੈਲਡਿੰਗ ਹੈ, ਜਿਹੜੀ ਨਾੜੀ ਲੀਕ ਕਰਦੀ ਹੈ ਉਹਨੂੰ ਉਹਦੀ ਵੈਲਡਿੰਗ ਕਰਕੇ ਉਹਨੂੰ ਬੰਦ ਕਰਦੇ ਆ। ਤਾਂ ਉਹਦੇ ਨਾਲ ਆਪਾਂ ਜਿਹੜੀ ਖੂਨ ਲੀਕ ਕਰ ਰਿਹਾ ਉਹਨੂੰ, ਖੂਨ, ਚਰਬੀ ਤੇ ਪਾਣੀ ਲੀਕ ਕਰਦਾ, ਉਹਨੂੰ ਆਪਾਂ ਲੇਜ਼ਰ ਨਾਲ ਵੈਲਡਿੰਗ ਕਰਕੇ ਰੋਕ ਲੈਂਦੇ ਹਾਂ ਆਪਾਂ, ਤਾਂ ਉਹਦੇ ਨਾਲ ਨਿਗਾਹ ਬਚ ਜਾਂਦੀ ਹੈ। ਨੰਬਰ 2 ਹੈਗਾ, ਉਸ ਤੋਂ ਮਾਮਲਾ ਜ਼ਿਆਦਾ ਵਿਗੜਿਆ ਹੋਇਆ ਹੈ ਤੇ ਅੱਖ ਵਿੱਚ ਆਪਾਂ ਅੱਜਕੱਲ੍ਹ ਟੀਕੇ ਲਾਉਂਦੇ ਆ, ਉਹਨੂੰ ਬੋਲਦੇ ਆ ਐਂਟੀ VEGF injections. ਕਈ ਪ੍ਰਕਾਰ ਦੇ ਇੰਜੈਕਸ਼ਨ ਆ ਗਏ ਨੇ ਮਾਰਕੀਟ 'ਚ, ਉਹਨਾਂ ਦਾ ਕਈ ਇੱਕ ਹੈਗਾ ਇਵੈਸਟਿਨ, ਫਿਰ ਹੈਗਾ ਰੈਜ਼ੂਮੈਬ, ਲੂਸੈਂਟਿਸ, ਐਕਸੈਂਟ੍ਰਿਕਸ, ਬਹੁਤ ਸਾਰੇ ਨਾਂ ਨੇ। ਉਹ ਮੌਕੇ ਤੇ ਦੇਖ ਕੇ ਅਸੀਂ ਦੇਖਦੇ ਹਾਂ ਕਿਹੜੇ ਪੇਸ਼ੈਂਟ ਲਈ ਕਿਹੜਾ ਇੰਜੈਕਸ਼ਨ ਠੀਕ ਹੈ। ਤਾਂ ਉਹ ਬੇਸਿਕਲੀ ਹੈ ਕਿ ਜਿਸ ਤਰ੍ਹਾਂ ਆਪਾਂ ਅੱਜ ਟਾਇਰ ਆਪਾਂ ਯੂਜ਼ ਕਰਦੇ ਹਾਂ, ਰੇਡੀਅਲ ਟਾਇਰ ਹੁੰਦੇ ਨੇ, ਟਿਊਬਲੈਸ ਟਾਇਰ ਹੁੰਦੇ ਨੇ।
Tubeless tyre.
ਪਹਿਲਾਂ ਸੀਗਾ ਟਿਊਬ ਕੱਢਦੇ ਸੀਗੇ ਪੰਚਰ ਲਈ, ਅੱਜ ਕੱਲ੍ਹ ਬਾਹਰੋਂ ਲਾਉਂਦੇ ਆਪਾਂ। ਤਾਂ ਇਹ ਜਿਹੜੇ ਟੀਕੇ ਹੁੰਦੇ ਆ ਆਪਾਂ ਅੱਖ ਵਿੱਚ, ਇਹ ਅੱਖ ਦਾ ਜਿਹੜਾ ਵਾਈਟ ਹਿੱਸਾ ਹੈ, ਇਹਦੇ 'ਚ ਆਪਾਂ ਟੀਕਾ ਲਾਉਂਦੇ ਆ, ਉਹ ਅੰਦਰ ਜਾ ਕੇ ਜਿਹੜੀ ਖੂਨ ਦੀ ਨਾੜੀ ਲੀਕ ਕਰਦੀ ਹੈ ਉਹਨੂੰ ਬੰਦ ਕਰਦਾ ਹੈ।
ਅੱਛਾ, ਉਹ ਇੰਜੈਕਸ਼ਨ ਦੇ ਨਾਲ।
ਇੰਜੈਕਸ਼ਨ ਲਾਉਂਦੇ ਆ ਅਸੀਂ ਅੱਖ ਦੇ ਅੰਦਰ ਹੈ, OPD procedure ਹੈ, it's just 1 minute job. ਉਹ ਦਵਾਈ ਲਾਉਂਦੇ ਆ ਤਾਂ ਅੱਖ ਵਿੱਚ ਉਹ ਜਿਹੜੀ ਨਾੜੀ ਖੂਨ ਲੀਕ ਕਰਦੀ ਹੈ ਉਹਨੂੰ ਬੰਦ ਕਰਕੇ ਆਪਾਂ ਉਹਦੇ ਨਾਲ ਲੀਕੇਜ ਬੰਦ ਕਰਦੇ ਆ। ਤਾਂ ਟੀਕੇ ਵੀ ਸਾਨੂੰ ਕਈ ਵਾਰ ਟੀਕੇ ਦਾ ਅਸਰ ਰਹਿੰਦਾ ਮੋਸਟਲੀ ਮਹੀਨੇ ਤੋਂ ਲੈ ਕੇ 2 ਮਹੀਨੇ ਤੱਕ। ਉਹ ਅਗੇਨ ਡਿਪੈਂਡ ਕਰਦਾ ਡੈਮੇਜ ਕਿੰਨਾ ਹੋ ਗਿਆ ਆਪਣੀ ਅੱਖ ਦਾ ਸ਼ੂਗਰ ਨਾਲ। ਕਿਸੇ ਨੂੰ ਕਈ ਵਾਰੀ ਟੀਕੇ ਦੀ ਲੋੜ ਨਹੀਂ ਪੈਂਦੀ, ਕਈਆਂ ਨੂੰ 1, 2, 10, 20 ਕਈ ਵਾਰੀ ਟੀਕੇ ਲਾਣੇ ਪੈਂਦੇ, ਬੇਸਡ ਕਿ ਬਿਮਾਰੀ ਕਿੰਨੀ ਹੈ।
20 ਟੀਕੇ ਵੀ ਲਾਣੇ ਪੈ ਸਕਦੇ ਨੇ।
ਡਿਪੈਂਡ ਕਰਦਾ ਨੁਕਸ ਕਿੰਨਾ, ਮਹੀਨੇ ਮਹੀਨੇ ਬਾਅਦ।
ਇੱਕ ਇੱਕ ਮਹੀਨੇ ਬਾਅਦ।
ਮਹੀਨੇ ਬਾਅਦ ਲੋੜ ਪਏ ਤੇ ਹਰੇਕ ਦਾ ਡੈਮੇਜ ਕਰਨ ਕਿੰਨਾ ਡੈਮੇਜ ਹੋਇਆ ਉਹਦੇ ਮੁਤਾਬਿਕ।
ਉਸ ਦੇ ਮੁਤਾਬਿਕ। ਤੇ ਜਿਹੜੇ ਤੁਸੀਂ ਤੀਸਰਾ ਚਰਨ
ਤੀਸਰਾ ਹੁੰਦਾ ਹੈ ਕਿ ਜੇ ਲੇਜ਼ਰ ਤੇ ਟੀਕੇ ਨਾਲ ਕਾਬੂ ਨਹੀਂ ਆਇਆ, ਫਿਰ ਅਗਲਾ ਹੁੰਦਾ ਕਿ ਸਾਨੂੰ ਰੈਟੀਨਾ ਦਾ ਆਪਰੇਸ਼ਨ ਕਰਨਾ ਪੈਂਦਾ। ਉਹਨੂੰ ਅਸੀਂ ਬੋਲਦੇ MIVS, micro incisional vitreo retinal surgery। ਜਿਹੜੀ ਅੰਦਰੋਂ ਨਾੜੀ ਫਟੀ ਹੈ, ਉਹ ਅੰਦਰ ਜਾ ਕੇ ਅਸੀਂ ਅੰਦਰ ਅੱਖ ਦੇ ਅੰਦਰ ਜਾਂਦੇ ਆ, ਛੋਟੇ ਛੋਟੇ ਸੁਰਾਖ ਬਣਾਉਂਦੇ ਆ ਜਿਹਦੇ 'ਚ ਟਾਂਕਾ ਨਹੀਂ ਲੱਗਦਾ। It is less than 1 millimeter।
ਉਹ ਦਾ ਇੱਕ ਤਿੰਨ ਛੇਦ ਬਣਾਉਂਦੇ ਆ ਅੱਖ ਵਿੱਚ, ਜਿਹੜੀ ਨਾੜੀ ਵਿੱਚੋਂ ਸਾਰਾ ਖੂਨ ਕੱਢਣਾ ਪੈਂਦਾ ਹੈ, ਅੱਖ ਵਿੱਚ ਕੋਈ ਲੇਜ਼ਰ, ਅੰਦਰ ਜਾ ਕੇ ਲੇਜ਼ਰ ਕਰਨਾ ਪੈਂਦਾ ਹੈ ਤੇ ਕਈ ਵਾਰੀ ਅੱਖ ਵਿੱਚ ਕੋਈ ਗੈਸ ਜਾਂ ਆਇਲ ਪਾਉਣਾ ਪੈਂਦਾ ਹੈ।
1 ਮਿਲੀਮੀਟਰ
ਉਹ ਲਾਸਟ ਸਟੇਜ ਹੈ।
ਉਹ ਜਮੀ ਲਾਸਟ ਸਟੇਜ ਦੇ ਵਿੱਚ ਹੈ। ਤੇ ਸਰ, ਜਿਵੇਂ ਹੁਣ ਤੁਸੀਂ ਦੱਸਿਆ ਕਿ ਇੰਜੈਕਸ਼ਨ ਲਾਣਾ ਪੈਂਦਾ ਹੈ, ਜਿਹੜੇ ਡਾਇਬਟੀਜ਼ ਨੇ, ਕਈਆਂ ਦੀ ਸ਼ੂਗਰ ਜਿਹੜੀ ਆ ਬਹੁਤ ਹਾਈ ਰਹਿੰਦੀ ਆ, ਫਿਰ ਉਹਨਾਂ ਨੂੰ ਪਹਿਲਾਂ ਆਪਾਂ ਨੂੰ ਸ਼ੂਗਰ ਕੰਟਰੋਲ ਕਰਨੀ ਪੈਣੀ।
ਬਿਲਕੁਲ ਸਹੀ ਕਿਹਾ। ਜੋ ਵੀ ਆਪਾਂ ਇਲਾਜ ਕਰਨਾ ਹੈ, ਚਾਹੇ ਇੰਜੈਕਸ਼ਨ ਹੈ ਜਾਂ ਆਪਰੇਸ਼ਨ ਹੈ, ਜਦ ਤੱਕ ਆਪਾਂ ਇਹ ਸ਼ੂਗਰ ਨਹੀਂ ਕੰਟਰੋਲ ਕੀਤੀ, ਆਪਾਂ ਇਲਾਜ ਬਿਲਕੁਲ ਨਹੀਂ ਕਰ ਸਕਦੇ ਆਪਾਂ।
ਨਹੀਂ ਕਰ ਸਕਦੇ।
ਨਹੀਂ ਕਰ ਸਕਦੇ। ਤਾਂ ਹਮੇਸ਼ਾ ਮੈਂ ਕਹਿੰਦਾ ਹੈ ਕਿ ਨਿਗਾਹ ਪੇਸ਼ੈਂਟ ਦੀ ਉਹਦੇ ਆਪਣੇ ਹੱਥ 'ਚ ਹੈ, ਨਾ ਉਹਦੇ ਰਿਸ਼ਤੇਦਾਰਾਂ ਦੇ ਹੱਥ 'ਚ ਹੈ, ਨਾ ਡਾਕਟਰਾਂ ਦੇ ਹੱਥ 'ਚ ਹੈ। ਜੇ ਬੰਦਾ ਸਮਝਦਾ ਨਹੀਂ ਹੈ, ਖੁਰਾਕ ਫਿਰ ਵੀ ਖਾਈ ਜਾਂਦਾ ਉਸ ਤਰ੍ਹਾਂ ਪਹਿਲਾਂ ਵਰਗਾ ਹੀ, ਸ਼ੂਗਰ ਵਧੀ ਹੁੰਦੀ ਹੈ, ਤਾਂ ਚਾਹੇ ਇਲਾਜ ਕਰ ਵੀ ਦਿਆਂਗੇ, ਉਹਨੇ ਕੰਮ ਨਹੀਂ ਕਰਨਾ।
ਉਹਨੇ ਕੰਮ ਨਹੀਂ ਕਰਨਾ।
ਕੰਮ ਨਹੀਂ ਕਰਨਾ। ਹੁਣ ਬੇਸਿਕਲੀ ਨਾੜੀਆਂ ਪੰਚਰ ਨੇ, ਉਹ ਆਪਾਂ ਪੰਚਰ ਲਾਤੇ ਲੇਜ਼ਰ ਟੀਕੇ ਨਾਲ, ਪਰ ਬਾਅਦ ਸ਼ੂਗਰ ਫਿਰ ਤੋਂ ਵਧਾ ਲਈ ਤਾਂ ਨਵੇਂ ਪੰਚਰ ਹੋ ਜਾਣਗੇ।
ਹਾਂ, ਉਹ ਫਿਰ
It is not a permanent cure ਜੇ ਬੰਦਾ ਸਮਝਦਾ ਨਹੀਂ ਹੈ। ਹੁਣ ਬੜਾ ਸਿੰਪਲ ਜਿਹਾ ਐਗਜ਼ਾਮਪਲ ਤੁਹਾਨੂੰ ਦੇ ਰਿਹਾ। ਤੁਸੀਂ ਨਾਂ ਸੁਣਿਆ ਹੋਣਾ ਵਸੀਮ ਅਕਰਮ, ਕੈਪਟਨ ਆਫ ਪੰਜਾਬ ਪਾਕਿਸਤਾਨ ਟੀਮ ਦਾ ਪਹਿਲਾਂ ਸੀਗਾ। ਉਹਨੂੰ ਜਨਮਾਂਤਰੂ ਰੋਗ ਦੀ ਸ਼ੂਗਰ ਹੈ। ਸ਼ੂਗਰ ਵੀ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਹੁੰਦੀ ਹੈ ਇਨਸੂਲਿਨ ਡਿਪੈਂਡੈਂਟ ਡਾਇਬੀਟੀਜ਼ ਮੈਲਿਟਸ, ਜਿਹੜੀ ਛੋਟੀ ਉਮਰ 'ਚ ਆ ਜਾਂਦੀ ਹੈ। ਉਹ 14-15 ਸਾਲ ਦੀ ਉਮਰ 'ਚ ਆ ਜਾਂਦੀ ਹੈ। ਜਦ ਤੱਕ ਉਹ ਉਸ ਇਨਸਾਨ ਨੂੰ ਜਦ ਬੱਚਿਆਂ ਨੂੰ ਹੁੰਦੀ ਹੈ, ਛੋਟੇ ਬੱਚਿਆਂ ਨੂੰ ਹੁੰਦੀ ਹੈ, ਉਹਨੂੰ ਇਨਸੂਲਿਨ ਦੀ ਰਿਕੁਆਇਰਮੈਂਟ ਹੁੰਦੀ ਹੈ।
ਉਹਨੂੰ ਇਨਸੂਲਿਨ ਦੀ ਰਿਕੁਆਇਰਮੈਂਟ ਹੁੰਦੀ ਹੈ।
ਸ਼ੂਗਰ ਦੇ ਦੋ ਤਰ੍ਹਾਂ ਦੇ ਇਲਾਜ ਹੁੰਦੇ ਨੇ। ਇੱਕ ਤਾਂ ਗੋਲੀਆਂ ਖਾਂਦੇ ਆ, ਦੂਜੇ ਹੁੰਦੇ ਟੀਕੇ, ਇਨਸੂਲਿਨ ਦੇ ਟੀਕੇ ਲਾਉਂਦੇ ਆ ਆਪਾਂ। ਤਾਂ ਜਿਹੜੇ IDDM, ਮਤਲਬ ਜਿਹੜੇ ਇਨਸੂਲਿਨ ਡਿਪੈਂਡੈਂਟ ਡਾਇਬਟਿਕਸ ਨੇ, ਜਿਹੜੇ ਬੱਚੇ ਨੇ, ਉਹਨਾਂ ਨੂੰ ਜੇ ਸ਼ੂਗਰ ਦਾ ਇਨਸੂਲਿਨ ਦਾ ਇੰਜੈਕਸ਼ਨ ਨਾ ਮਿਲੂਗਾ ਤਾਂ they will not live. ਉਹ ਕਿਉਂਕਿ ਸ਼ੂਗਰ ਹੁੰਦੀ ਹੈ, ਉਹਨੇ 3 400 500 ਸ਼ੂਗਰ ਹੋ ਜਾਂਦੀ ਹੈ, ਉਹਦੇ ਬਗੈਰ ਜਿੰਦੇ ਨਹੀਂ ਹੈਗੇ। ਮੈਕਸਿਮਮ ਮਹੀਨਾ, 2 ਮਹੀਨੇ, 6 ਮਹੀਨੇ ਜਾਣਗੇ। ਉਹਦਾ ਜਿਹੜਾ ਆਪਣਾ ਦੂਜੀ ਜਿਹੜੀ ਇਨਸੂਲਿਨ ਜਿਹੜੀ ਸ਼ੂਗਰ ਹੈਗੀ ਹੈ, ਉਹਨੂੰ ਬੋਲਦੇ NIDDM, non insulin dependent diabetes mellitus, ਜਿਹੜੀ ਹੁੰਦੀ ਅਡਲਟਸ 'ਚ।
ਅਡਲਟਸ ਜਿਵੇਂ
ਉਹਨਾਂ 'ਚ ਹੈ ਕਿ ਹਾਂ, ਜੇ 30 40 ਇਅਰਸ ਤੋਂ ਬਾਅਦ ਉਹ ਇਸ ਤਰ੍ਹਾਂ ਦੇ ਕੇਸ, ਉਹਨੂੰ ਇਨਸਾਨ ਨੂੰ ਚਾਹੇ ਉਹ ਕਈ ਵਾਰੀ 2-3 ਸਾਲ ਡਾਇਗਨੋਜ਼ ਨਹੀਂ ਹੁੰਦੇ, ਕਿਉਂਕਿ ਸ਼ੂਗਰ ਕਿਸੇ ਦੇ 250 300 ਹੈਗੀ ਹੈ, ਉਹ ਇਗਨੋਰ ਕਰੀ ਜਾਂਦਾ, ਆਪਣਾ ਕੰਮ ਚਲੀ ਜਾਂਦਾ। ਜਦ ਤੱਕ ਸਾਡੇ ਕੋਲ ਆਉਂਦੇ ਨੇ, ਉਹ ਲੇਟ ਹੋ ਜਾਂਦੇ ਨੇ।
ਲੇਟ ਹੋ ਜਾਂਦੇ।
ਤਾਂ ਜਿਹੜੇ ਬੱਚਿਆਂ ਦੀ ਸ਼ੂਗਰ ਹੈ ਕਿ ਉਹਨੇ ਵਿਦਨ ਜਦ ਤੱਕ ਜਦੋਂ ਉਹਨੂੰ ਸ਼ੂਗਰ ਹੋਈ, ਨਾਲ ਦੀ ਨਾਲ ਉਹਨੇ ਸਾਡੇ ਕੋਲ ਪਹੁੰਚ ਜਾਣਾ, ਨਹੀਂ ਤਾਂ ਉਹ ਬੱਚਿਆਂ ਨੂੰ ਇਨਸੂਲਿਨ ਦਾ ਟੀਕਾ ਨਹੀਂ ਲੱਗਿਆ, ਉਹਨੇ ਚਲੇ ਜਾਣਾ ਕੋਮਾ 'ਚ, ਬੇਹੋਸ਼ ਹੋ ਜਾਣਾ।
ਉਹਨੇ ਬੇਹੋਸ਼ ਹੋ
ਬੇਹੋਸ਼ ਹੋਣਾ, ਤਾਂ ਡਾਇਗਨੋਸ ਹੋ ਹੀ ਜਾਣਾ ਹੋਣਾ।
ਜਿਵੇਂ ਤੁਸੀਂ ਹੁਣ ਬੱਚਿਆਂ ਦੀ ਗੱਲ ਕੀਤੀ ਹੈ, ਹੁਣ ਜਿਵੇਂ ਜਮਾਂਦਰੂ ਦੇ ਵਿੱਚ ਨਿਕਲ ਰਹੇ ਨੇ ਬੱਚੇ, ਪੈਦਾ ਹੁੰਦੇ ਨੇ, ਉਹਨਾਂ ਨੂੰ 3-4 ਸਾਲ ਬਾਅਦ ਸ਼ੂਗਰ ਡਿਟੈਕਟ ਹੋ ਜਾਂਦੀ ਹੈ ਤੇ ਇਨਸੂਲਿਨ ਲੱਗਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਦੀ ਨਿਗਾਹ ਦੇ ਉੱਤੇ ਵੀ ਬਹੁਤ ਫਰਕ ਪੈਂਦਾ।
ਬਿਲਕੁਲ ਬਿਲਕੁਲ
ਜੇ ਆਪਾਂ ਉਹਨਾਂ ਦੇ ਵੀ ਆਪਾਂ ਜੇ ਕੇਸ ਪਕੜਦੇ ਹਾਂ, ਕੈਚ ਕਰਦੇ ਹਾਂ, ਆਪਾਂ ਇਲਾਜ ਜਾਨੀ ਸੰਭਵ ਹੈ, ਆਪਾਂ ਕਰ ਸਕਦੇ ਹਾਂ ਫਰਕ?
ਬਿਲਕੁਲ। ਮੈਂ ਜਦ ਮੈਂ ਪੁਰਾਣੀ ਗੱਲ ਕਰ ਰਿਹਾ, 30 ਸਾਲ ਪੁਰਾਣੀ ਗੱਲ ਕਰ ਰਿਹਾ ਮੈਂ, ਹੁਣ ਪਹਿਲਾਂ ਹੀ ਤੁਹਾਨੂੰ ਅਕਰਮ ਦੀ ਗੱਲ ਕਰ ਰਿਹਾ ਸੀਗਾ। ਉਹਨੂੰ ਜਨਮਾਂਤਰੂ ਸ਼ੂਗਰ ਹੈ, ਇਨਸੂਲਿਨ ਵਾਲੀ ਸ਼ੂਗਰ ਹੈ। ਜਦ ਉਹ ਕੈਪਟਨ ਸੀਗਾ ਪਾਕਿਸਤਾਨ ਦਾ, ਫਾਸਟ ਬੋਲਰ ਸੀਗਾ, ਉਹਨੂੰ ਚੋਟ ਲੱਗਦੀ ਹੋਣੀ, ਪਰ ਤਾਂ ਵੀ ਉਹ ਇਨਸੂਲਿਨ ਦਾ ਟੀਕਾ ਲਾ ਕੇ ਵੀ ਖੇਲਦਾ ਸੀਗਾ।
ਇਨਸੂਲਿਨ ਦਾ ਟੀਕਾ ਲਾ ਕੇ?
ਹਾਂ, ਉਸ ਵੇਲੇ ਕੈਪਟਨ ਹੋਣ ਦੇ ਬਾਵਜੂਦ ਉਹ ਵੀ ਉਹ ਕਰਦਾ ਸੀਗਾ। ਤਾਂ ਕਹਿਣ ਦਾ ਮਤਲਬ ਬੰਦੇ ਦੇ ਕੇਅਰ ਤੇ ਹੈ।
ਕੇਅਰ ਤੇ ਹੈ।
ਕੇਅਰ ਤੇ ਹੈ। ਜਿਹੜਾ ਬੰਦਾ ਸਮਝਦਾ ਨਹੀਂ ਹੈ, ਕੇਅਰ ਨਹੀਂ ਕਰਦਾ, ਉਹਨੇ ਵੈਸੇ ਹੀ ਜੋ ਮਰਜ਼ੀ ਅਸੀਂ ਕਰ ਲਈਏ, ਕੋਈ ਇਲਾਜ ਦੇ ਕੰਮ ਨਹੀਂ ਕਰਨਾ।
ਯਾਨੀ ਤੁਸੀਂ ਕਿਸੇ ਹਿਸਾਬ ਨਾਲ ਆਪਣੇ ਆਪ ਨੂੰ ਰੱਖ ਰਹੇ ਹੋ ਡਾਇਬਟੀਜ਼ ਨੂੰ ਕੰਟਰੋਲ ਕਰਨ ਵਾਸਤੇ, ਤੁਸੀਂ ਕੀ ਖਾ ਰਹੇ ਹੋ, ਕੀ ਪੀ ਰਹੇ ਹੋ, ਕੀ ਸ਼ਡਿਊਲ ਆ ਤੁਹਾਡਾ, ਉਹ ਬਹੁਤ ਜ਼ਿਆਦਾ ਮੈਟਰ ਕਰਦਾ ਆ। ਸਰ, ਆਖਰ ਦੇ ਵਿੱਚ ਇੱਕ ਸਵਾਲ ਮੇਰਾ ਜ਼ਰੂਰ ਰਹੂਗਾ, ਕੋਈ ਦੂਰੋਂ ਆ ਰਿਹਾ ਹੈ, ਆਪਾਂ ਕਿੰਨਾ ਸਮਾਂ ਉਰੇ ਮਰੀਜ਼ ਨੂੰ ਰੱਖਦੇ ਹੁੰਦੇ ਹਾਂ? ਜੇ ਮੰਨ ਲਓ ਕੋਈ ਆਪਰੇਟ ਕਰਵਾਉਂਦਾ, ਸ਼ੂਗਰ ਦਾ ਮਰੀਜ਼ ਆਉਂਦਾ, ਤਾਂ ਕਿੰਨਾ ਕੁ ਸਮਾਂ ਉਰੇ ਲੱਗ
ਦੇਖੋ, 100 ਚੋਂ ਜਿਹੜੇ ਬੰਦਿਆਂ ਨੂੰ ਸ਼ੂਗਰ ਦਾ ਡੈਮੇਜ ਹੁੰਦਾ ਹੈ, ਉਹਨਾਂ ਦਾ ਪਹਿਲਾਂ ਆਪਾਂ ਦਵਾਈ ਪਾ ਕੇ ਸਾਰਾ ਡਿਟੇਲ ਚੈੱਕ ਕਰਦੇ ਹਾਂ, ਘੰਟਾ ਲੱਗਦਾ ਹੈ। ਉਹਦੇ ਬਾਅਦ ਅੱਖਾਂ ਦੇ ਸਕੈਨ ਕਰਦੇ ਹਾਂ, ਕੋਈ ਹੋਰ ਸਾਡੇ ਕੋਲ ਅਲਟਰਾਸਾਊਂਡ ਉਹ ਵੀ ਕਰਨਾ ਪੈਂਦਾ ਕਦੀ ਕਦੀ। ਜੇ ਤਾਂ ਇਲਾਜ ਓਪੀਡੀ ਵਾਲਾ ਕੰਮ ਹੈ, ਮਤਲਬ ਲੇਜ਼ਰ ਜਾਂ ਇੰਜੈਕਸ਼ਨ, ਉਹ ਤਾਂ ਬਸ 2 ਘੰਟੇ ਵਾਪਸ ਭੇਜਦੇ ਹਾਂ। ਜੇ ਤਾਂ ਕਿਸੇ ਨੂੰ ਆਪਰੇਸ਼ਨ ਕਰਨਾ ਪੈਂਦਾ, ਉਹ ਵੀ ਓਵਰਨਾਈਟ ਸਟੇ ਨਹੀਂ ਹੁੰਦਾ। ਅੱਜ ਕੱਲ੍ਹ ਸਾਰਾ ਉਹਨੂੰ ਬੋਲਦੇ ਆ ਸ਼ਾਰਟ ਸਟੇ ਪ੍ਰੋਸੀਜਰ, 3-4 ਆਵਰਸ ਵਾਪਸ ਭੇਜਦੇ ਆ। ਪਹਿਲਾਂ ਸੀਗਾ ਪੇਸ਼ੈਂਟ ਨੂੰ ਰੱਖਦੇ ਸੀਗੇ, ਅੱਜ ਕੱਲ੍ਹ ਮੋਸਟਲੀ ਰੱਖਦੇ ਨਹੀਂ ਹੈਗੇ, ਰਾਤ ਨੂੰ ਰੱਖਦੇ ਨਹੀਂ ਹੈਗੇ।
ਅੱਜ ਰੱਖਦੇ ਨਹੀਂ ਹੈਗੇ। ਜੇ ਮੰਨ ਲਓ ਮਾਰਨਿੰਗ ਆਉਂਦਾ ਤਾਂ ਕੋਸ਼ਿਸ਼ ਰਹਿੰਦੇ ਕਿ ਸ਼ਾਮ ਤੱਕ ਆਪਾਂ ਘਰ ਭੇਜ ਦਈਏ।
ਸ਼ਾਮ ਤੱਕ ਘਰ ਬਿਲਕੁਲ ਸਹੀ ਕਿਹਾ।
ਨੈਚੁਰਲ ਤਰੀਕੇ ਦੇ ਨਾਲ ਨਿਗਾਹ ਠੀਕ ਹੋ ਸਕਦੀ ਹੈ? ਜਿਵੇਂ ਲੋਕਾਂ ਨੂੰ ਆਦਤ ਪੈ ਜਾਂਦੀ ਹੈ ਕਿ ਗਾਜਰ ਖਾਣੀ ਸ਼ੁਰੂ ਕਰ ਦਿੰਦੇ ਨੇ, ਹਰੀਆਂ ਸਬਜ਼ੀਆਂ ਖਾਣੀਆਂ ਸ਼ੁਰੂ ਕਰ ਦਿੰਦੇ ਨੇ, ਇਹ ਕਿ ਡਾਕਟਰ ਦੇ ਉਹ ਕਿਉਰੇ ਤੋਂ ਬਿਨਾਂ ਜਾਂ ਉਹਨਾਂ ਦੇ ਡਿਸਕਸ ਤੋਂ ਬਿਨਾਂ ਆਪਾਂ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ?
ਬਿਲਕੁਲ, ਬਹੁਤ ਅੱਛਾ ਕੁਐਸਚਨ ਤੁਹਾਡਾ ਹੈਗਾ। ਜੇ ਬੰਦਾ ਸਮਝਦਾਰ ਹੈ ਕਿ ਆਪਣਾ, ਦੇਖੋ, basically sugar majority of case ਤਾਂ ਡਾਈਟ ਦੀ ਖੇਲ ਹੈ। ਦੋ ਗੱਲਾਂ ਨੇ ਜਿਹੜੀ ਸ਼ੂਗਰ ਖਰਾਬ ਕਰਦੀਆਂ ਨੇ। ਮੈਂ ਬੱਚਿਆਂ ਦੀ ਸ਼ੂਗਰ ਦੀ ਗੱਲ ਨਹੀਂ ਕਰ ਰਿਹਾ, ਉਹ ਤਾਂ ਜਨਮਾਂਤਰ ਜੈਨੇਟਿਕ ਹੁੰਦੀ ਹੈ। ਜਿਹੜੀ ਅਡਲਟਸ ਦੀ ਹੁੰਦੀ ਹੈ, ਬੇਸਿਕਲੀ ਹੁੰਦੇ ਲਾਈਫ ਸਟਾਈਲ ਕਰਕੇ ਕਿ ਆਪਣਾ ਖਾਣਾ ਪੀਣਾ ਠੀਕ ਨਹੀਂ ਹੈਗਾ ਤੇ ਐਕਸਰਸਾਈਜ਼ ਨਹੀਂ ਹੁੰਦੀ, ਚੱਲਦੇ ਫਿਰਦੇ ਨਹੀਂ ਹੈਗੇ ਬੰਦੇ, ਬਸ ਸਾਰਾ ਟਾਈਮ ਬੈਠੇ ਹੁੰਦੇ ਨੇ, ਉਹਦੇ ਨਾਲ ਸ਼ੂਗਰ ਖਰਾਬ ਹੁੰਦੀ ਹੈ।
ਉਹਦੇ ਨਾਲ ਸ਼ੂਗਰ ਦੀ ਦਿੱਕਤ।
ਦੂਜੀ ਗੱਲ ਹੈ ਕਿ ਆਪਣਾ ਪ੍ਰੋਸੈਸਡ ਫੂਡ, ਜਿਹੜਾ ਵੀ ਸਮਾਨ ਤੁਸੀਂ ਕੁਝ ਖਾਂਦੇ ਹੋ, ਚਾਹੇ ਰੈਸਟੋਰੈਂਟ ਖਾਂਦੇ ਹੋ, ਜਿਹੜਾ ਵੀ ਪੈਕਡ ਫੂਡ ਆਉਂਦਾ ਹੈ, ਉਹਦੇ 'ਚ ਕੈਮੀਕਲ ਪਾਏ ਹੁੰਦੇ ਨੇ ਉਹਦੀ ਲਾਈਫ ਪ੍ਰੋਲੋਂਗ ਕਰਨ ਲਈ। ਚਾਹੇ ਬਿਸਕੁਟ ਖਾਓ, ਚਿਪਸ ਖਾਓ, ਉਹ ਤਾਂ ਹੀ ਤੁਸੀਂ ਮਹੀਨੇ ਬਾਅਦ ਖਾਂਦੇ ਹੋ ਪੈਕ ਹੋਣ ਤੋਂ ਬਾਅਦ, ਕਿਉਂਕਿ ਉਹਦੇ 'ਚ ਪ੍ਰੀਜ਼ਰਵੇਟਿਵ ਪਾਏ ਨੇ। ਉਹ ਪ੍ਰੀਜ਼ਰਵੇਟਿਵ ਸਾਰੀ ਬਾਡੀ ਨੂੰ ਹੋਰ ਖਰਾਬ ਕਰਦੇ ਨੇ।
ਉਹ ਹੋਰ ਜ਼ਿਆਦਾ ਖਰਾਬ।
ਤੇ ਐਸ ਫਾਰ ਐਸ ਪੋਸੀਬਲ ਆਪਣਾ ਹੋ ਕਿ ਤੁਸੀਂ ਜਿਹੜਾ ਫਰਜ਼ ਕਰੋ ਫਲ ਵੀ ਖਾਣਾ ਹੈ, ਜਿਹੜਾ ਅੱਜ ਦੇ ਮੌਸਮ ਫਰੈਸ਼ ਮਿਲ ਰਿਹਾ ਉਹ ਲੈਣਾ ਆਪਾਂ। ਹੁਣ ਗਰਮੀਆਂ 'ਚ ਆਪਾਂ ਐਪਲ ਨਹੀਂ ਖਾਣੇ। ਕਈ ਲੋਕ ਕਹਿੰਦੇ ਐਪਲ ਖਾਣੇ, ਪਰ ਉਹ ਆਏ ਕੋਲਡ ਸਟੋਰੇਜ ਤੋਂ ਆਏ ਨੇ, ਉਹਨਾਂ 'ਚ ਕੈਮੀਕਲ ਪਾਏ ਨੇ। ਜਿਹੜਾ ਅੱਜ ਫਰਜ਼ ਕਰੋ ਗਰਮੀਆਂ ਦਾ ਮੌਸਮ, ਫਰੂਟ ਕੀ ਹੁੰਦੇ ਨੇ ਆਪਣੇ, ਇਹ ਖਾਓ, ਆਪਣੇ ਪਪਾਇਆ ਖਾਓ, ਆਪਣਾ ਅੰਬ ਖਾਓ, ਆਪਣੇ ਖਰਬੂਜਾ ਖਾਓ।
ਖਰਬੂਜਾ ਖਾਓ, ਤਰਬੂਜ ਖਾਓ, ਜਿਹੜੇ ਮੌਸਮ ਦੇ ਹਿਸਾਬ ਦੇ ਨਾਲ ਹੀ ਖਾਣਾ ਹੈ।
ਸੀਜ਼ਨਲ ਫਰੂਟ ਖਾਣਾ ਹੈ ਤੇ ਜਿੰਨਾ ਹੋ ਸਕੇ ਜੇ ਆਪਣੇ ਤੁਹਾਡੇ ਕੋਲ ਆਪਣੇ ਬਾਗ ਨੇ, ਉੱਥੇ ਆਪਣਾ ਖਾਣਾ ਪ੍ਰੋਪਰ ਉਗਾਓ, ਆਰਗੈਨਿਕ ਖਾਣਾ ਖਾਓ।
ਆਰਗੈਨਿਕ ਖਾਣਾ ਖਾਓ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
Thank you.
ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ, ਉਹਨਾਂ ਸਵਾਲਾਂ ਦੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਬੇਝਿਜਕ ਤੁਸੀਂ ਕਾਲ ਕਰ ਸਕਦੇ ਹੋ। ਇਸ ਵਕਤ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਬੈਠਾ ਹਾਂ ਤੇ ਤੁਹਾਡੇ ਜਿੰਨੇ ਵੀ ਸਵਾਲ ਹੋਣਗੇ, ਸਾਡੀ ਅਗਲੀ ਵੀਡੀਓ ਉਹਨਾਂ ਜਵਾਬਾਂ ਦੇ ਉੱਤੇ ਹੀ ਹੋਊਗੀ। ਜੇ ਤੁਸੀਂ ਸਹੀ ਭਾਸ਼ਾ ਦਾ ਪ੍ਰਯੋਗ ਕਰਕੇ, ਸਹੀ ਸ਼ਬਦਾਂ ਦਾ ਚਯਨ ਕਰਕੇ ਸਵਾਲ ਪੁੱਛਦੇ ਹੋ, ਤਾਂ ਡੈਫੀਨੇਟਲੀ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ ਵਿਦ ਨੇਮ, ਕਿ ਇਸ ਜਿਵੇਂ ਮਨਿੰਦਰ ਸਿੰਘ ਜੀ ਨੇ ਕੋਈ ਸਵਾਲ ਪੁੱਛਿਆ ਤਾਂ ਉਹਨਾਂ ਦੇ ਸਵਾਲ ਦਾ ਜਵਾਬ ਵੀ ਦਿੱਤਾ ਜਾਊਗਾ। ਜੇ ਤੁਸੀਂ ਖੁਦ ਪੁੱਛਣਾ ਚਾਹੁੰਦੇ ਹੋ ਕੋਈ ਸਵਾਲ ਜਵਾਬ, ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਕਾਲਸ ਕਰ ਸਕਦੇ ਹੋ। ਐਡਰੈਸ ਤੁਹਾਡੀ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਖੁਦ ਉਰੇ ਪਹੁੰਚ ਵੀ ਜਿਹੜੀ ਆ ਉਹ ਕਰ ਸਕਦੇ ਹੋ। ਇਸ ਵਕਤ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਹਾਂ। ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਜਿਹੜੀਆਂ ਨੇ ਗੱਲਾਂ ਬਾਤਾਂ ਕਰਕੇ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਸ਼ੇਅਰ ਇਸ ਕਰਕੇ ਕਿ ਕੀ ਪਤਾ ਯਾਰ ਤੁਹਾਡੀ ਇੱਕ ਸ਼ੇਅਰ ਦੇ ਨਾਲ ਆਪਾਂ ਬਹੁਤ ਐਸੀਆਂ ਵੀਡੀਓ ਸ਼ੇਅਰ ਕਰਦੇ ਹਾਂ। ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਚੰਗੀ ਜਾਣਕਾਰੀ ਜਿਹੜੀ ਲੋਕਾਂ ਦੇ ਸਿਹਤ ਨੂੰ ਜਾਗਰਤ ਕਰੇ, ਉਹ ਜਾਣਕਾਰੀ ਜ਼ਰੂਰ ਜਿਹੜੀ ਹੈ ਸ਼ੇਅਰ ਕਰਿਆ ਕਰੋ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।